ਕੀ ਨਰੇਗਾ ਮਜ਼ਦੂਰ ਨੂੰ ਨਰੇਗਾ ਮਜ਼ਦੂਰ ਐਕਟ ਜਿਹੜਾ ਹੈਗਾ ਆ, ਕੀ ਉਹਦੇ ਤਹਿਤ ਜਿਹੜੀਆਂ ਸੁਵਿਧਾਵਾਂ ਹੈਗੀਆਂ, ਕੀ ਉਹਨੂੰ ਪੂਰੀਆਂ ਮਿਲਦੀਆਂ?
ਜੇ ਮਜ਼ਦੂਰ ਆਪਣੇ ਘਰ ਤੋਂ 5 ਕਿਲੋਮੀਟਰ ਦੂਰੀ ਤੋਂ ਵੱਧ ਕੰਮ ਤੇ ਜਾਂਦਾ, ਤਾਂ ਜਿੰਨੀ ਉਹਨੂੰ ਤਨਖਾਹ ਮਿਲਦੀ ਆ, ਅੱਜ 346 ਰੁਪਏ ਜੇ ਉਹਨੂੰ ਦਿਹਾੜੀ ਮਿਲਦੀ ਆ, ਤਾਂ ਉਹਦਾ 10ਵਾਂ ਹਿੱਸਾ ਵਾਧੂ ਲੈਣ ਦਾ ਹੱਕਦਾਰ ਮਜ਼ਦੂਰ ਹੈ। ਕਈਆਂ ਪਿੰਡਾਂ 'ਚ ਤਾਂ ਇਦਾਂ ਵੀ ਹੋਇਆ, ਹਾਜ਼ਰੀ ਲਵਾ ਕੇ ਘਰ ਨੂੰ ਚੱਲ ਜਾਓ, ਮੌਕੇ ਜਾ ਕੇ ਫੇਰ ਹਾਜ਼ਰੀ ਲਵਾ ਲਓ, ਘਰ ਨੂੰ ਚੱਲ ਜਾਓ, ਹਾਜ਼ਰੀ ਪੈ ਗਈ। ਇਦਾਂ ਵੀ ਹੋ ਰਿਹਾ ਜੀ, ਜਿੱਥੇ ਭ੍ਰਿਸ਼ਟਾਚਾਰ ਨੂੰ ਨੱਥ ਨਹੀਂ ਪਈ, ਭ੍ਰਿਸ਼ਟਾਚਾਰ ਉੱਥੇ ਖੜਾ।
ਜੀ, ਇਹਦੇ ਵਿੱਚ ਕੀ ਨੀਅਤ ਲੱਗਦੀ ਹੈ ਜਿਹੜੀ ਫੋਟੋ ਕਿਤੇ ਹੁੰਦੀ, ਕੰਮ ਕਿਤੇ ਕਰਾਉਂਦੇ?
ਉਹਦੇ ਵਿੱਚ ਇਹ ਆ ਸਰ ਵੀ ਜਿਹੜੇ ਸਾਡੇ GRS ਆ ਜਾਂ ਗ੍ਰਾਮ ਪੰਚਾਇਤਾਂ ਆ, ਇਹਨਾਂ ਦੀ ਅਕਸਰ ਮਿਲੀ ਭੁਗਤ ਹੁੰਦੀ ਹੈ ਤੇ ਉਹ ਕੰਮ ਹੋਰ ਪਾਸੇ ਕਰਾ ਲੈਂਦੇ ਆ ਵੀ ਇੱਧਰ ਜ਼ਰੂਰੀ ਆ ਜੀ, ਇਹ ਕਰ ਲਓ, ਇੱਧਰਲਾ ਭਾਵੇਂ ਰਹਿ ਜਾਂਦਾ ਰਹਿ ਜਾਵੇ, ਜਦ ਕਿ ਮਾਸਟਰ ਉੱਥੇ ਦਾ ਹੁੰਦਾ ਤੇ ਪੈਸੇ ਉੱਥੇ ਦੇ ਹੁੰਦੇ। ਹਰ ਮਹੀਨੇ ਦੇ ਆਖਰੀ ਸ਼ੁੱਕਰਵਾਰ ਹਰੇਕ ਪਿੰਡ ਦੇ ਵਿੱਚ ਇੱਕ ਰੋਜ਼ਗਾਰ ਦਿਵਸ ਮਨਾਇਆ ਜਾਊਗਾ ਮਨਰੇਗਾ ਮਜ਼ਦੂਰਾਂ ਦੇ। ਪਰ ਪੂਰੇ ਪੰਜਾਬ ਦੇ ਵਿੱਚ ਮੈਂ ਦਾਅਵੇ ਨਾਲ ਕਹਿ ਸਕਦਾ ਕੋਈ ਰੋਜ਼ਗਾਰ ਦਿਵਸ ਨਹੀਂ ਮਨਾ ਰਿਹਾ।
ਮਨਾਉਣ ਦਾ ਤਰੀਕਾ ਕੀ ਹੋਵੇਗਾ?
ਮੈਂ ਦੱਸ ਰਿਹਾ ਜੀ ਉਹੀ। ਉਹਦੇ ਵਿੱਚ ਉਹਨਾਂ ਨੂੰ ਪੁੱਛਿਆ ਜਾਊਗਾ, ਜੋ ਜੋ ਉਹ ਵਿੱਚ ਹਦਾਇਤਾਂ ਆ, ਉਹਨੂੰ ਪੁੱਛਿਆ ਜਾਊਗਾ ਵੀ ਕਿਹਨੂੰ ਕੰਮ ਚਾਹੀਦਾ ਭਾਈ, ਕਿਹਨੂੰ ਪਿਛਲੇ ਸਮੇਂ 'ਚ ਕੰਮ ਘੱਟ ਮਿਲਿਆ ਜਾਂ ਕਿਹੜਾ ਲੋੜਵੰਦ ਆ। ਐਪਲੀਕੇਸ਼ਨ ਲਿਖ ਕੇ ਸਰਪੰਚ ਸਾਹਿਬ ਆਪਣੀ ਸਟੈਂਪ ਲਾਉਣਗੇ, ਰਿਸੀਵ ਕਰਨਗੇ ਵੀ ਇੰਨੀ ਤਰੀਕ ਨੂੰ ਰਿਸੀਵ ਕਰ ਲਈ। ਉਸ ਦਿਨ ਤੋਂ 15 ਦਿਨ ਦੇ ਵਿੱਚ ਵਿੱਚ ਉਹਨੂੰ ਕੰਮ ਮਿਲਣਾ ਚਾਹੀਦਾ। ਫਿਰ ਉਹ ਬੇਰੁਜ਼ਗਾਰੀ ਭੱਤੇ ਦਾ ਹੱਕਦਾਰ ਮਜ਼ਦੂਰ ਹੋ ਜਾਂਦਾ। ਫਿਰ ਉਹਨੂੰ ਭੱਤੇ ਦੀ ਅਰਜ਼ੀ ਲਾਉਣੀ ਚਾਹੀਦੀ ਵੀ ਮੈਂ ਕੰਮ ਮੰਗਿਆ ਸੀਗਾ ਜੀ, ਆਹ ਦੇਖੋ ਜੀ ਮੇਰੇ ਕੋਲ ਪ੍ਰੂਫ ਆ ਤੇ ਮੈਨੂੰ ਕੰਮ ਦਿੱਤਾ, ਮੈਨੂੰ ਬੇਰੁਜ਼ਗਾਰੀ ਭੱਤਾ ਦਿਓ। ਹੁਣ ਬਰਸਾਤ ਦਾ ਮੌਸਮ ਚੱਲ ਰਿਹਾ।
ਅੱਛਾ, ਉਹਨੂੰ ਬੂਟ ਮਿਲਣੇ ਚਾਹੀਦੇ?
ਬੂਟ ਮਿਲਣੇ ਚਾਹੀਦੇ, ਉਹ ਨਹੀਂ ਦੇਣੇ ਆ। ਕਹੀਆਂ, ਬੱਠਲ, ਰੰਬੇ, ਦਾਤੀਆਂ ਜੋ ਚਾਹੀਦਾ ਉਹ ਨਹੀਂ ਦੇਣਾ।
ਔਜ਼ਾਰ ਉਹਨਾਂ ਨੇ ਪ੍ਰਬੰਧ ਜੀ।
ਔਜ਼ਾਰ ਉਹ ਨਹੀਂ ਪ੍ਰਬੰਧ ਕਰਨੇ ਜੀ। 15 ਦਿਨ ਦੇ ਵਿੱਚ ਵਿੱਚ ਕੰਮ ਦੇਣਾ, ਨਹੀਂ ਤਾਂ ਫਿਰ ਬੇਰੁਜ਼ਗਾਰੀ ਭੱਤੇ ਵੱਲੋਂ ਗੱਲ ਤੁਰਨੀ ਹੈ। ਜੇ ਕਹਿੰਦੇ ਵੀ ਇਹਦੇ ਵਿੱਚ ਤਾਂ ਇਹ ਵੀ ਹੈਗਾ ਵੀ ਜੇਕਰ ਕੋਈ ਮਤਲਬ ਕੋਈ ਨਰੇਗਾ ਮਜ਼ਦੂਰ ਔਰਤ ਮਾਂ ਬਣਨ ਵਾਲੀ ਹੈ ਸਾਡੀ ਭੈਣ ਕੋਈ, ਜੇ ਉਹ ਘੱਟ ਕੰਮ ਕਰ ਸਕਦੀ ਹੈ, ਉਹ ਦਿਹਾੜੀ ਜਾ ਕੋਈ ਘੱਟੇ ਕੰਮ ਕਰੂਗੀ, ਬਹਿ ਜਾਊਗੀ। ਦੂਜੇ ਨੰਬਰ ਤੇ ਜੇ ਕੋਈ ਸਿਆਣਾ ਹੈਗਾ ਜਾਂ ਅੰਗਹੀਣ ਆ, ਉਹ ਜਿੰਨਾ ਕੰਮ ਕਰ ਸਕਦਾ ਉਨਾ ਕਰੂਗਾ, ਉਹ ਤੇ ਕੋਈ ਦਬਾਅ ਨਹੀਂ, ਦਿਹਾੜੀ ਬਰਾਬਰ ਮਿਲਣੀ ਉਹਨਾਂ ਨੂੰ। ਤੇ ਜੇ ਪੰਜ ਔਰਤਾਂ ਦੇ ਬੱਚੇ ਉੱਥੇ ਹੈਗੇ ਆ, ਤਾਂ ਇੱਕ ਔਰਤ ਉਹਨਾਂ ਦੇ ਬੱਚਿਆਂ ਨੂੰ ਖਿਲਾਉਣ ਲਈ ਉਹਨਾਂ ਦੇ ਕੋਲ ਬੈਠੂਗੀ।
ਜੀ।
ਮਜਬੂਰੀਆਂ ਇੰਨੀਆਂ ਆ ਸਾਡੇ ਸਮਾਜ ਦੇ ਵਿੱਚ ਕਿ ਉਹਨਾਂ ਨੂੰ ਕੰਮ ਤੇ ਜਾਣਾ ਪੈਂਦਾ ਉਹਨਾਂ ਨੂੰ। ਮਨਰੇਗਾ ਦਾ ਐਕਟ ਵਧੀਆ ਬਣਿਆ ਸੀ, ਲੋਕਾਂ ਦੇ ਹਿੱਤ ਵਿੱਚ ਆ, ਪਰ ਮਨਰੇਗਾ ਨੂੰ ਜ਼ਮੀਨੀ ਤੌਰ ਤੇ ਜਿੰਨੀਆਂ ਉਹਦੇ ਵਿੱਚ ਜੋ ਕੁਝ ਚ ਲਿਖਿਆ, ਉਹਦੀਆਂ ਗਾਈਡਲਾਈਨ ਵਿੱਚ ਲਿਖਿਆ, ਉਹ ਜ਼ਮੀਨੀ ਤੌਰ ਤੇ ਲਾਗੂ ਨਹੀਂ ਹੈ। ਮਨਰੇਗਾ ਨੂੰ ਸਾਡੇ ਸ਼ਾਸਕਾਂ ਨੇ ਖਾ ਲਿਆ, ਸਾਡੇ ਪ੍ਰਸ਼ਾਸਕਾਂ ਨੇ ਖਾ ਲਿਆ। ਮਨਰੇਗਾ ਦੇ ਨੂੰ ਢਾਹ ਲਾਉਣ 'ਚ ਕਿਸੇ ਨੇ ਕੋਈ ਕਸਰ ਨਹੀਂ ਛੱਡੀ। 1948 ਵਾਲਾ ਜਿਹੜਾ ਘੱਟੋ ਘੱਟ ਉਜਰਤ ਕਾਨੂੰਨ ਆ, ਉਹ ਲਾਗੂ ਕਰੇ ਤੇ ਆਪਣੇ ਹਿੱਸੇ ਦਾ ਯੋਗਦਾਨ ਪਾ ਕੇ, ਆਪਣੇ ਹਿੱਸੇ ਦੇ ਪੈਸੇ ਪਾ ਕੇ, ਸੈਂਟਰ ਗਵਰਨਮੈਂਟ ਦੇ ਪੈਸਿਆਂ ਨਾਲ ਮਿਲਾ ਕੇ ਮਜ਼ਦੂਰ ਦੀ ਦਿਹਾੜੀ ਘੱਟੋ ਘੱਟ ਉਜਰਤ ਕਾਨੂੰਨ ਦੇ ਮੁਤਾਬਕ ਕਰੇ ਤਾਂ ਕਿ ਉਹਨੂੰ ਥੋੜਾ ਸਾਹ ਸੌਖਾ ਆ ਜਾਵੇ।
ਤੁਸੀਂ ਇਸ ਵੇਲੇ ਦੇਖ ਰਹੇ ਹੋ ਜੀ ਕਾਂਸ਼ੀ ਟੀਵੀ। ਸਵਾਗਤ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਭਾਰਤ ਦੇ ਵਿੱਚ ਹਰ ਵਰਗ ਨੂੰ ਉੱਚਾ ਚੱਕਣ ਲਈ, ਉਹਦੀ ਆਰਥਿਕ ਮੁਕਤੀ ਦੇ ਵਾਸਤੇ ਤਰ੍ਹਾਂ ਤਰ੍ਹਾਂ ਦੇ ਕਾਨੂੰਨ ਲੰਬੇ ਸਮੇਂ ਤੋਂ ਬਣਦੇ ਆ ਰਹੇ ਨੇ, ਪਰ ਚਰਚਾ ਇਹ ਰਹਿੰਦੀ ਲਾਗੂ ਹੁੰਦੇ ਕਿ ਨਹੀਂ ਹੁੰਦੇ, ਜਾਂ ਕਿੰਨੇ ਪਰਸੈਂਟ ਲਾਗੂ ਹੁੰਦੇ, ਜਾਂ ਲੋਕ ਲਾਗੂ ਕਰਵਾਉਣ ਦੇ ਵਿੱਚ ਨਾਕਾਮਯਾਬ ਹੁੰਦੇ ਨੇ।
ਇਹਦੇ ਵਿੱਚੋਂ ਇੱਕ ਵਿਸ਼ੇਸ਼ ਜੇ ਅੱਜ ਪੰਜਾਬ ਦੇ ਵਿੱਚ ਦੇਖੀਏ, ਜਿੱਧਰ ਨੂੰ ਵੀ ਅਸੀਂ ਸੜਕ ਤੇ ਆਪਣੇ ਵਹੀਕਲ ਦੇ ਉੱਤੇ ਜਾਂ ਪੈਦਲ ਜਾਂਦੇ ਹਾਂ ਜਾਂ ਬੱਸਾਂ ਰਾਹੀਂ ਜਾਂਦੇ ਹਾਂ, ਤਾਂ ਅੱਜ ਨਹਿਰਾਂ ਤੇ, ਸੜਕਾਂ ਤੇ, ਚਾਹੇ ਪਲਾਂਟੇਸ਼ਨ ਹੋਵੇ, ਚਾਹੇ ਸਫਾਈ ਦਾ ਕੰਮ ਹੋਵੇ ਜਾਂ ਪਿੰਡਾਂ ਦੇ ਵਿੱਚ ਵੀ ਤਰ੍ਹਾਂ ਤਰ੍ਹਾਂ ਦੇ ਜਿਹੜੇ ਕੰਮ ਹੈਗੇ ਆ, ਉਹ ਨਰੇਗਾ ਮਜ਼ਦੂਰ ਕਰਦੇ ਨੇ। ਕੀ ਨਰੇਗਾ ਮਜ਼ਦੂਰ ਨੂੰ ਨਰੇਗਾ ਮਜ਼ਦੂਰ ਐਕਟ ਜਿਹੜਾ ਹੈਗਾ ਆ, ਕੀ ਉਹਦੇ ਤਹਿਤ ਜਿਹੜੀਆਂ ਸੁਵਿਧਾਵਾਂ ਹੈਗੀਆਂ, ਕੀ ਉਹਨੂੰ ਪੂਰੀਆਂ ਮਿਲਦੀਆਂ? ਅੱਜ ਆਪਾਂ ਇਸ ਚਰਚਾ ਕਰਾਂਗੇ ਇਸ ਕਾਨੂੰਨ ਦੇ ਉੱਤੇ, ਕਿਉਂਕਿ ਨਰੇਗਾ ਮਜ਼ਦੂਰ ਅੱਜ ਬਹੁ ਗਿਣਤੀ ਪੰਜਾਬ ਦੇ ਵਿੱਚ ਹੈ, ਪਰ ਕਾਨੂੰਨ ਜਿਹੜਾ, ਕਾਨੂੰਨ ਦੇ ਰਾਹੀਂ ਸਹੂਲਤਾਂ ਬਹੁਤ ਹੈਗੀਆਂ। ਅੱਜ ਅਸੀਂ ਚਰਚਾ ਕੀਤੀ ਹੈ, ਚਰਚਾ ਕਰਨ ਦੇ ਵਾਸਤੇ ਪਹੁੰਚ ਕੀਤੀ ਹੈ ਨਰੇਗਾ ਉਸਾਰੀ ਕਿਰਤੀ, ਉਦਯੋਗਿਕ ਕਿਰਤੀਆਂ ਮਜ਼ਦੂਰਾਂ ਦੀ ਆਵਾਜ਼ ਬੁਲੰਦ ਕਰਨ ਵਾਲੀ ਉਹ ਸ਼ਖਸੀਅਤ ਤੇ ਸੰਵਿਧਾਨਕ ਹੱਕ ਦਿਵਾਉਣ ਦੇ ਲਈ ਯਤਨ ਕਰਨ ਵਾਲੇ ਜਿਹੜੇ ਸਟੇਟ ਅਵਾਰਡੀ ਨੇ Baldev Bharati ji, national labour organisation ਦੇ ਜਿਹੜੇ ਕਨਵੀਨਰ ਨੇ। ਪਹਿਲਾਂ ਆਪਾਂ ਸਵਾਗਤ ਕਰਾਂਗੇ, ਫਿਰ ਕਰਾਂਗੇ ਚਰਚਾ। ਭਾਰਤੀ ਜੀ।
ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਸਵਾਗਤ ਹੈ ਜੀ। ਅੱਜ ਬੜੀ ਗੰਭੀਰ ਚਰਚਾ ਹੈ ਉਸ ਵਰਗ ਦੇ ਲਈ ਚਰਚਾ ਹੈ ਜਿਸ ਵਰਗ ਦੀ ਕੋਈ ਗੱਲ ਨਹੀਂ ਕਰਦਾ।
ਜੀ।
ਭਾਰਤੀ ਜੀ, ਉਸ ਵਰਗ ਦੀ ਚਰਚਾ ਕਰਾਂਗੇ। ਇੱਕ ਤਾਂ ਪਹਿਲਾਂ ਹੀ ਉਹ ਘਰੋਂ ਪਰੇਸ਼ਾਨ ਹੈ
ਜੀ।
ਨਰੇਗਾ ਮਜ਼ਦੂਰ ਉਹ ਹੈ ਜਿਹੜਾ ਨਹੀਂ ਪੜ੍ਹਿਆ, ਜਿਹਨੂੰ ਕਿਸੇ ਕਿਸਮ ਦਾ ਹੱਕ ਨਹੀਂ ਮਿਲਿਆ, ਜਿਹਦਾ ਰੱਬ ਦੇ ਭਾਣੇ ਦੇ ਉੱਤੇ ਟਿਕਿਆ ਹੋਇਆ ਤੇ ਸਰਕਾਰਾਂ ਵੱਲੋਂ ਅਣਗੌਲਿਆ, ਜਦੋਂ ਕਿ ਸਰਕਾਰ ਹੀ ਉਹ ਲੋਕ ਬਣਾਉਂਦੇ ਨੇ। ਕੀ ਨਰੇਗਾ ਵਰਕਰ ਜਿਹੜਾ ਹੈਗਾ ਆ, ਨਰੇਗਾ ਮਜ਼ਦੂਰ ਜਿਹੜਾ ਹੈਗਾ ਆ, ਉਹਦੇ ਲਈ ਵੀ ਕੋਈ ਐਕਟ ਹੈ, ਕਾਨੂੰਨ ਹੈ?
ਬੇਨਤੀ ਹੈ ਵੀ ਮਨਰੇਗਾ ਦਾ ਐਕਟ 2005 ਵਿੱਚ ਬਣਿਆ ਸੀ ਤੇ ਮੈਂ ਹਮੇਸ਼ਾ ਇਹ ਜ਼ਿਕਰ ਕਰਨ ਤੋਂ ਕਦੀ ਨਹੀਂ ਖੁੰਝਦਾ, ਕਿਉਂਕਿ ਜਿਹੜੇ ਕਾਨੂੰਨ ਬਣਦੇ ਆ ਮੇਰਾ ਇਹ ਮੰਨਣਾ ਵੀ ਜਦੋਂ ਇਹ ਕਾਨੂੰਨ ਬਣਿਆ ਤਾਂ ਇਹਦੇ ਵਿੱਚ ਦੋ ਗੱਲਾਂ ਸਪਸ਼ਟ ਸੀਗੀਆਂ ਵੀ ਇੱਕ ਤਾਂ ਜਿਹੜੇ ਗਰੀਬ ਲੋਕ ਆ, ਰੋਜੀ ਰੋਟੀ ਤੋਂ ਵਾਂਝੇ ਸੀ ਕਹਿ ਸਕਦੇ ਆ, ਇੱਕ ਤਾਂ ਉਹਨਾਂ ਨੂੰ ਰੋਜ਼ਗਾਰ ਮਿਲ ਜਾਵੇ ਭਾਵੇਂ ਥੋੜ੍ਹੇ ਦਿਨ ਆ ਤੇ ਇੱਕ ਜਿਹੜਾ ਦੇਸ਼ ਦਾ ਵਿਕਾਸ, ਕੋਈ ਵਿਕਾਸ ਦਾ ਕੰਮ ਆ, ਉਹ ਹੋ ਜਾਵੇ।
ਜੀ। ਜੀ, ਜੀ, ਬਿਲਕੁਲ।
ਭਾਵੇਂ ਕਿ ਮਨਰੇਗਾ ਦੇ ਐਕਟ ਨੂੰ ਦੀ ਉਲੰਘਣਾ ਵੀ ਇਸ ਗੱਲੋਂ ਹੋ ਰਹੀ ਆ, ਤੇ ਕਈ ਸਾਥੀ ਸਾਡੇ ਇਹ ਵੀ ਗੱਲ ਕਹਿੰਦੇ ਆ ਕਿ ਨਰੇਗਾ ਦਾ ਐਕਟ ਤਾਂ ਸਰਕਾਰ ਨੇ ਲਿਆਂਦਾ ਸੀ ਭਈ ਲੋਕ ਨਰੇਗਾ ਵਾਲੇ ਪਾਸੇ ਕੰਮ ਤੇ ਚਲੇ ਜਾਣ ਤੇ ਸੰਘਰਸ਼ ਨਾ ਕਰਨ। ਮੈਂ ਉਹਨਾਂ ਦੀ ਗੱਲ ਨਾਲ ਸਹਿਮਤ ਨਹੀਂ ਹੋ ਸਕਦਾ, ਕਿਉਂਕਿ ਮੈਂ ਤਾਂ ਅੱਜ ਵੀ ਕਹਿ ਰਿਹਾ ਵੀ ਨਰੇਗਾ ਮਜ਼ਦੂਰ ਸੰਘਰਸ਼ ਕਰਨ, ਆਪਣੀ ਪੂਰੀ ਦਿਹਾੜੀ ਦੇਣ, ਆਪਣਾ ਪੂਰਾ ਜਿਹੜਾ ਸੀ ਮਿਨੀਮਮ ਵੇਜ ਦਾ ਤੇ ਔਰ ਬਹੁਤ ਸਾਰੇ ਲੋਕ ਸੰਘਰਸ਼ ਕਰਦੇ ਵੀ, ਮੈਂ ਉਹਨਾਂ ਨੂੰ ਸਲੂਟ ਕਰਦਾ।
ਕਿਤੇ ਕਿਤੇ ਕਰਦੇ ਵੀ ਆ ਬਿਲਕੁਲ।
ਪਰ ਜਿਹੜਾ ਮਨਰੇਗਾ ਮਜ਼ਦੂਰਾਂ ਦੇ ਜਿਹੜੇ ਜ਼ਮੀਨੀ ਹਾਲਾਤ ਆ, ਉਹ ਬੜੇ ਮਾੜੇ ਆ, ਆਰਥਿਕ ਪੱਧਰ ਤੇ ਬੜਾ ਉਹ ਕਮਜ਼ੋਰ ਆ ਉਹਨਾਂ ਦੇ, ਕਿਉਂਕਿ 100 ਦਿਨ ਦਾ ਰੋਜ਼ਗਾਰ ਮਿਲਦਾ, ਉਹਦੇ ਵਿੱਚੋਂ ਵੀ ਕਈ ਛੁੱਟੀਆਂ ਹੋ ਜਾਂਦੀਆਂ।
ਬਿਲਕੁਲ।
ਤੇ ਔਰ ਜਿਹੜੇ ਸਾਡੇ ਸਿਆਣੇ ਭੈਣ ਭਰਾ ਉਹਦੇ ਵਿੱਚ ਲੱਗੇ ਆ, ਬੀਬੀਆਂ ਸਾਡੀਆਂ ਖਾਸ ਕਰਕੇ ਜ਼ਿਆਦਾ ਗਿਣਤੀ ਬੀਬੀਆਂ ਦੀ ਹੁੰਦੀ ਹੈ, ਭੈਣਾਂ ਦੀ ਸਾਡੀਆਂ ਦੀ ਹੁੰਦੀ ਹੈ, ਉਹਨਾਂ ਦੀ ਕਈ ਵਾਰੀ ਕੰਮ ਕਰਨ ਦੀ ਜਿਹੜੀ ਆ ਉਹ ਅਵਸਥਾ ਹਾਲਾਤ ਨਹੀਂ ਹੁੰਦੇ, ਪਰ ਮਜਬੂਰੀਆਂ ਇੰਨੀਆਂ ਆ ਸਾਡੇ ਸਮਾਜ ਦੇ ਵਿੱਚ ਕਿ ਉਹਨਾਂ ਨੂੰ ਕੰਮ ਤੇ ਜਾਣਾ ਪੈਂਦਾ, ਉਹਨਾਂ ਨੂੰ ਜਾਣਾ ਪੈਂਦਾ। ਉਹਨਾਂ ਕੋਲੋਂ ਜਿੱਥੇ ਅਸੀਂ ਕਹਿ ਦਿੰਦੇ ਆ ਵੀ ਇਹ ਤਾਂ ਵਿਹਲੇ ਬੈਠੇ ਰਹਿੰਦੇ, ਉੱਥੇ ਖਤਰਨਾਕ ਕੰਮ ਵੀ ਕਰਾਏ ਜਾਂਦੇ ਆ।
ਜੀ।
ਬਹੁਤ ਸਾਰੇ ਖਤਰਨਾਕ ਕੰਮ ਵੀ ਕਰਾਏ ਜਾਂਦੇ ਆ।
ਜੀ।
ਉਹਨਾਂ ਦੀ ਮਜਬੂਰੀ ਆ ਵੀ ਉਹਨਾਂ ਨੂੰ ਕੰਮ ਤੇ ਜਾਣਾ ਪੈਣਾ।
ਜੀ।
ਵਰ੍ਹਦੀ ਗਰਮੀ 'ਚ ਵੀ ਜਾਣਾ ਪੈਣਾ, ਵਰ੍ਹਦੀ ਠੰਡ ਵਿੱਚ ਵੀ ਜਾਣਾ ਪੈਣਾ, ਵਰ੍ਹਦੀ ਬਰਸਾਤ ਵਿੱਚ ਵੀ ਜਾਣਾ ਪੈਣਾ।
ਜੀ।
ਤੇ ਅੱਜ ਬਰਸਾਤ ਦਾ ਮੌਸਮ ਚੱਲ ਰਿਹਾ।
ਜੀ।
ਤੇ ਜਿਹੜੇ ਅੱਜ ਸਤਲੁਜ ਦਰਿਆ ਤੇ ਜਾ ਕੇ 15-15 ਕਿਲੋਮੀਟਰ ਦੂਰ ਕੰਮ ਕਰਦੇ ਆ, ਪਿੰਡਾਂ ਤੋਂ 20-20 ਕਿਲੋਮੀਟਰ ਦੂਰ ਵੀ ਜਾਂਦੇ ਆ ਆਪਣੇ ਸਾਧਨ ਕਰਕੇ, ਉੱਥੇ ਬਾਰਿਸ਼ ਹੁੰਦੀ ਤਾਂ ਉੱਥੇ ਉਹਨਾਂ ਦਾ ਕੋਈ ਛੱਤ ਨਹੀਂ ਹੁੰਦੀ ਉਹਨਾਂ ਦੇ ਕੋਲ।
ਕੋਈ ਸਾਧਨ ਹੁੰਦਾ ਬਚਣ ਲਈ?
ਉੱਥੇ ਕੁਝ ਨਹੀਂ ਹੁੰਦਾ ਜੀ। ਕੋਈ ਬਿਮਾਰ ਹੋ ਜਾਵੇ, ਕੋਈ ਫਸਟ ਏਡ ਦਾ ਉੱਥੇ ਕੋਈ ਪ੍ਰਬੰਧ ਨਹੀਂ ਹੁੰਦਾ।
ਜੀ।
ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਉੱਥੇ ਵਿੱਚ ਬੀਬੀਆਂ ਉਹ ਨਹਿਰ ਦੇ ਵਿੱਚ ਕਾਫੀ ਡੂੰਘੀਆਂ, ਉਹਨਾਂ ਦੇ ਗਲੇ ਗਲੇ ਤੱਕ ਪਾਣੀ ਆਇਆ।
ਬਿਲਕੁਲ।
ਤੇ ਉੱਥੇ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਵੇ ਤੇ ਔਰ ਤਾਂ ਫਿਰ ਉਹਦਾ ਨੁਕਸਾਨ ਤਾਂ ਉਸ ਗਰੀਬ ਨੂੰ ਹੋਣਾ ਨਾ ਜੀ। ਇਸ ਕਰਕੇ ਔਰ ਦੂਸਰੀ ਜਿਹੜੀ ਬੇਨਤੀ ਇਹ ਆ ਵੀ ਮਨਰੇਗਾ ਦਾ ਐਕਟ ਵਧੀਆ ਬਣਿਆ ਸੀ, ਲੋਕਾਂ ਦੇ ਹਿੱਤ ਵਿੱਚ ਆ, ਪਰ ਮਨਰੇਗਾ ਨੂੰ ਜ਼ਮੀਨੀ ਤੌਰ ਤੇ ਜਿੰਨੀਆਂ ਉਹਦੇ ਵਿੱਚ ਜੋ ਕੁਝ ਚ ਲਿਖਿਆ, ਉਹਦੀਆਂ ਗਾਈਡਲਾਈਨ ਵਿੱਚ ਲਿਖਿਆ, ਉਹ ਜ਼ਮੀਨੀ ਤੌਰ ਤੇ ਲਾਗੂ ਨਹੀਂ ਹੈ। ਮਨਰੇਗਾ ਨੂੰ ਸਾਡੇ ਸ਼ਾਸਕਾਂ ਨੇ ਖਾ ਲਿਆ, ਸਾਡੇ ਪ੍ਰਸ਼ਾਸਕਾਂ ਨੇ ਖਾ ਲਿਆ। ਮਨਰੇਗਾ ਦੇ ਨੂੰ ਢਾਹ ਲਾਉਣ 'ਚ ਕਿਸੇ ਨੇ ਕੋਈ ਕਸਰ ਨਹੀਂ ਛੱਡੀ। ਮਨਰੇਗਾ ਦਾ ਜਿਹੜਾ ਪੈਸਾ ਸੈਂਟਰ ਗੌਰਮੈਂਟ ਨੇ ਜਿਹੜਾ ਸਾਡਾ ਪਿਛਲੇ 5 ਸਾਲਾਂ ਦੀ ਜੇ ਗੱਲ ਕਰੀਏ, 5-6 ਸਾਲਾਂ ਦੇ ਵਿੱਚ ਜਿਹੜਾ ਬਜਟ ਵਧਾਉਣਾ ਚਾਹੀਦਾ ਸੀ ਉਹ ਨਹੀਂ ਵਧਾਇਆ, ਉੱਥੇ ਹੀ ਟਿਕ ਗਿਆ। ਜਦ ਕਿ ਲੋੜ ਬਹੁਤ ਜ਼ਿਆਦਾ ਰਹੀ ਆ ਤੇ ਓਨਾ ਬਜਟ ਜਿਹੜਾ ਆ ਉਹ ਨਹੀਂ ਰੱਖਿਆ ਜਾ ਰਿਹਾ। ਅਸੀਂ ਇਹ ਵੀ ਮੰਗ ਕਰਦੇ ਕਿ ਬਜਟ ਨੂੰ ਵਧਾਇਆ ਜਾਵੇ।
ਜੀ।
ਔਰ ਜਿਹੜੀ ਪੰਜਾਬ ਦੀ ਜੇ ਗੱਲ ਕਰੀਏ, ਘੱਟੋ ਘੱਟ ਉਜਰਤ ਕਾਨੂੰਨ ਦੇ ਮੁਤਾਬਕ ਜਿਹੜੀ ਦਿਹਾੜੀ ਆ ਉਹ ਮਜ਼ਦੂਰ ਨੂੰ ਮਿਲਣੀ ਚਾਹੀਦੀ ਆ, ਕਿਉਂਕਿ ਉਹਦੇ ਵਿੱਚ ਇਹਨਾਂ ਨੂੰ ਘਾਟਾ ਪੈ ਰਿਹਾ ਲਗਾਤਾਰ। ਜੇ ਉਜਰਤ ਕਾਨੂੰਨ, ਘੱਟੋ ਘੱਟ ਉਜਰਤ ਕਾਨੂੰਨ ਲਾਗੂ ਹੋ ਜਾਵੇ ਤਾਂ ਮਜ਼ਦੂਰ ਦੀ ਦਿਹਾੜੀ ਜਿਹੜੀ ਮਜ਼ਦੂਰ ਨੂੰ ਅੱਜ 400 ਜਿਹੜਾ ਹੈਗਾ 38 ਰੁਪਏ 6 ਪੈਸੇ ਮਿਲੂਗੀ।
ਜੀ।
ਜਦ ਕਿ 346 ਮਿਲਦੀ।
346 ਰੁਪਏ।
ਅਸੀਂ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ 1948 ਵਾਲਾ ਜਿਹੜਾ ਘੱਟੋ ਘੱਟ ਉਜਰਤ ਕਾਨੂੰਨ ਆ ਉਹ ਲਾਗੂ ਕਰੇ ਤੇ ਆਪਣੇ ਹਿੱਸੇ ਦਾ ਯੋਗਦਾਨ ਪਾ ਕੇ, ਆਪਣੇ ਹਿੱਸੇ ਦੇ ਪੈਸੇ ਪਾ ਕੇ, ਸੈਂਟਰ ਗੌਰਮੈਂਟ ਦੇ ਪੈਸਿਆਂ ਨਾਲ ਮਿਲਾ ਕੇ ਮਜ਼ਦੂਰ ਦੀ ਦਿਹਾੜੀ ਘੱਟੋ ਘੱਟ ਉਜਰਤ ਕਾਨੂੰਨ ਦੇ ਮੁਤਾਬਕ ਕਰੇ ਤਾਂ ਕਿ ਉਹਨੂੰ ਥੋੜ੍ਹਾ ਸਾਹ ਸੌਖਾ ਆ ਜਾਵੇ।
ਜੀ।
ਸਾਡਾ ਇਹ ਮੰਨਣਾ ਵੀ ਇਹ ਮਨਰੇਗਾ ਦੇ ਕੰਮ ਨੇ ਕੋਈ ਜ਼ਿਆਦਾ ਜ਼ਿੰਦਗੀਆਂ ਨਹੀਂ ਸੁਧਾਰ ਦੇਣੀਆਂ ਕਿਸੇ ਦੀਆਂ, ਪਰ ਜਿਨ੍ਹਾਂ ਨੂੰ ਰੋਟੀ ਦੀ ਲੋੜ ਹੈ ਅੱਜ, ਜਿਹੜਾ ਰੋਜੀ ਰੋਟੀ ਤੋਂ ਵਾਂਝਾ, ਉਹਨੂੰ ਰੋਟੀ ਦੀ ਲੋੜ ਆ।
ਜਿਹੜਾ ਅੱਜ ਰੋਟੀ ਤੋਂ ਬੈਠਾ,
ਜਿਹੜਾ ਅੱਜ ਮੁੱਢਲੀ ਸਹਾਇਤਾ ਤੋਂ ਕੋਈ ਦਵਾਈ ਤੇ ਬੈਠਾ, ਉਹਨੂੰ ਉਹਦੀ ਲੋੜ ਆ।
ਬਿਲਕੁਲ।
ਰਾਜ ਭਾਗ ਦੀਆਂ ਗੱਲਾਂ ਬਹੁਤ ਵਧੀਆ ਆ, ਐਸੀ ਨਹੀਂ ਗੱਲ ਹੈ, ਰਾਜ ਭਾਗ ਹੋਣਾ ਚਾਹੀਦਾ ਅਸੀਂ ਕਹਿੰਦੇ ਆ, ਪਰ ਜਿਹਨੂੰ ਰਾਜ ਭਾਗ ਦਾ ਮਤਲਬ ਹੀ ਨਹੀਂ ਪਤਾ, ਉਹਨੂੰ ਵੀ ਤਾਂ ਸਹਾਰਾ ਦੇਣਾ ਅੱਜ ਬਣਦਾ ਨਾ ਜੀ। ਇਸ ਕਰਕੇ ਜਿਹੜੀਆਂ ਇਦਾਂ ਦੀਆਂ ਮੇਰਾ ਇਹ ਮੰਨਣਾ ਹੈ ਕਿ ਨੈਸ਼ਨਲ ਲੇਬਰ ਆਰਗੇਨਾਈਜੇਸ਼ਨ ਦਾ ਇਹ ਮੰਨਣਾ ਕਿ ਜਿਹੜੀਆਂ ਭਲਾਈ ਸਕੀਮਾਂ ਅਸੀਂ ਲੋਕਾਂ ਵਿੱਚ ਲੈ ਕੇ ਜਾਈਏ, ਜਿਹੜੇ ਸੰਵਿਧਾਨਕ ਹੱਕ ਸਾਨੂੰ ਮਿਲੇ ਆ, ਅਸੀਂ ਉਹਦਾ ਪ੍ਰਚਾਰ ਕਰੀਏ, ਲੋਕਾਂ ਨੂੰ ਜਾਗਰੂਕ ਕਰੀਏ, ਤਾਂ ਕਿ ਸਾਡੇ ਜਿਹੜੇ ਸਿਆਣੇ ਭੈਣ ਭਰਾ, ਮਾਂ ਬਾਪ ਜਿਹੜੇ ਸਾਡੇ ਕੰਮ ਕਰਦੇ ਆ ਨਰੇਗਾ ਦੇ ਵਿੱਚ, ਉਹਨਾਂ ਨੂੰ ਥੋੜ੍ਹਾ ਸੌਖਾ ਸਾਹ ਆ ਸਕੇ।
ਜੀ ਭਾਰਤੀ ਜੀ, ਸਭ ਤੋਂ ਪਹਿਲਾਂ ਜੇ ਨਰੇਗਾ ਆਪਾਂ ਐਕਟ ਦੀ ਗੱਲ ਜਿਵੇਂ ਤੁਸੀਂ ਕੀਤੀ ਹੈ, ਜਿਵੇਂ ਉਹਨੇ ਕੰਮ ਲੈਣਾ, ਕੀ ਤਰੀਕਾ ਹੈਗਾ?
ਜੀ। ਦੇਖੋ, ਜਿਹੜਾ ਮਨਰੇਗਾ ਦੇ ਐਕਟ ਦੇ ਮੁਤਾਬਕ ਜੇ ਪਹਿਲਾਂ ਜਿਹੜੀ ਹੈ ਕੰਮ ਦੀ ਅਰਜ਼ੀ ਜਿਹੜੀ ਦੇਣੀ ਬਣਦੀ ਹੈ। ਇੱਥੇ ਅਕਸਰ ਕੀ ਹੁੰਦਾ ਵੀ ਪਿੰਡਾਂ ਦੀਆਂ ਪੰਚਾਇਤਾਂ ਜਾਂ ਸਰਪੰਚ ਸਾਹਿਬ ਜਾਂ ਜੇ ਸਾਡੇ GRS ਆਉਂਦੇ, ਜੇ ਸਰਪੰਚ ਸਾਹਿਬ ਨਹੀਂ ਧਿਆਨ ਦੇ, GRS ਆਉਂਦੇ ਆ, ਤਾਂ ਉਹ ਜਿਨ੍ਹਾਂ ਨਾਲ ਮੇਟ ਰੱਖੇ ਹੋਏ ਆ, ਮੇਟ ਨਾਲ ਗੱਲ ਕਰ ਲੈਂਦੇ ਆ ਵੀ ਇਹਨਾਂ ਦੇ ਨਾਂ ਪਾ ਦਿਓ ਜੀ। ਉਹ ਲਿਸਟ ਬਣਾ ਕੇ ਉਹਨਾਂ ਦਾ ਮਾਸਟਰ ਕੱਢਤਾ ਜਾਂਦਾ। ਜਦ ਕਿ ਮੇਰੇ ਮੁਤਾਬਕ ਸਹੀ ਤਰੀਕਾ ਇਹ ਨਹੀਂ ਹੈ ਜੋ ਕਾਨੂੰਨ ਕਹਿ ਰਿਹਾ, ਜਿੰਨਾ ਕੁ ਮੈਂ ਪੜ੍ਹਿਆ ਉਹਦੇ ਵਿੱਚ ਇਹ ਆ ਵੀ ਪਹਿਲਾਂ ਤਾਂ ਇਹਨਾਂ ਦੀ ਅਰਜ਼ੀ ਜਿਹੜੀ ਆ, ਪਹਿਲਾਂ ਤਾਂ ਇੱਕ ਤੁਹਾਡੇ ਮੈਂ ਧਿਆਨ 'ਚ ਹੋਰ ਲਿਆ ਦਵਾਂ ਜੀ, ਜਿਹੜੀਆਂ ਗਾਈਡਲਾਈਨਾਂ ਮਨਰੇਗਾ ਦੀਆਂ, ਉਹਦੇ ਵਿੱਚ ਲਿਖਿਆ ਵੀ ਮਹੀਨੇ ਦੇ ਆਖਰੀ ਸ਼ੁੱਕਰਵਾਰ, ਹਰ ਮਹੀਨੇ ਦੇ ਆਖਰੀ ਸ਼ੁੱਕਰਵਾਰ ਹਰੇਕ ਪਿੰਡ ਦੇ ਵਿੱਚ ਇੱਕ ਰੋਜ਼ਗਾਰ ਦਿਵਸ ਮਨਾਇਆ ਜਾਊਗਾ ਮਨਰੇਗਾ ਮਜ਼ਦੂਰਾਂ ਲਈ।
ਅੱਛਾ ਜੀ।
ਇਹ ਹਦਾਇਤਾਂ ਆ, ਪਰ ਪੂਰੇ ਪੰਜਾਬ ਦੇ ਵਿੱਚ ਮੈਂ ਦਾਅਵੇ ਨਾਲ ਕਹਿ ਸਕਦਾ ਕੋਈ ਰੋਜ਼ਗਾਰ ਦਿਵਸ ਨਹੀਂ ਮਨਾ ਰਿਹਾ।
ਮਨਾਉਣ ਦਾ ਤਰੀਕਾ ਕੀ ਹੋਵੇਗਾ?
ਮੈਂ ਦੱਸ ਰਿਹਾ ਜੀ ਉਹੀ। ਔਰ ਉਹਦੇ ਵਿੱਚ ਇੱਕ ਅਨਾਉਂਸਮੈਂਟ ਕੀਤੀ ਜਾਊਗੀ, GRS ਆਊਗਾ, ਪੰਚਾਇਤ ਵਿੱਚ ਬੈਠੂਗੀ ਤੇ ਨਰੇਗਾ ਮਜ਼ਦੂਰਾਂ ਨੂੰ ਬੁਲਾਇਆ ਜਾਊਗਾ। ਉਹਦੇ ਵਿੱਚ ਉਹਨਾਂ ਨੂੰ ਪੁੱਛਿਆ ਜਾਊਗਾ, ਜੋ ਜੋ ਉਹ ਵਿੱਚ ਹਦਾਇਤਾਂ ਆ ਬਈ, ਉਹਨੂੰ ਪੁੱਛਿਆ ਜਾਊਗਾ ਵੀ ਕਿਹਨੂੰ ਕੰਮ ਚਾਹੀਦਾ ਭਾਈ, ਕਿਹਨੂੰ ਪਿਛਲੇ ਸਮੇਂ 'ਚ ਕੰਮ ਘੱਟ ਮਿਲਿਆ ਜਾਂ ਕਿਹੜਾ ਲੋੜਵੰਦ ਆ, ਔਰ ਉਹਦੀ ਲਿਸਟ ਬਣਾ ਕੇ ਉਹਨਾਂ ਦੇ ਸਾਈਨ ਕਰਾ ਕੇ ਉਹ ਦਿੱਤੀ ਜਾਊਗੀ ਵੀ ਇਹਨਾਂ ਨੂੰ ਕੰਮ ਦਿੱਤਾ ਜਾਊਗਾ। ਜਿਹੜਾ ਕੋਈ ਜੌਬ ਕਾਰਡ ਨਹੀਂ ਬਣਿਆ, ਉਹਨੂੰ ਜੌਬ ਕਾਰਡ ਦਿੱਤਾ ਜਾਊਗਾ ਉਸ ਰੋਜ਼ਗਾਰ ਦਿਵਸ ਵਿੱਚ, ਜਾਂ ਜਿਹਨੇ ਨਵਾਂ ਬਣਾਉਣਾ ਔਰ ਜਾਂ ਉਹ 'ਚ ਹਾਜ਼ਰੀਆਂ ਲੱਗਣੀਆਂ। ਅੱਜ ਜਿਹੜੀ ਸਾਡੇ ਮਨਰੇਗਾ ਮਜ਼ਦੂਰਾਂ ਦੀ ਮੁੱਢਲੀ ਪਛਾਣ ਹੈ ਜੌਬ ਕਾਰਡ, ਉਹ ਬਹੁਤੇ ਮਜ਼ਦੂਰਾਂ ਕੋਲ ਜੌਬ ਕਾਰਡ ਹੈ ਨਹੀਂ।
ਬਿਲਕੁਲ, ਅਫਸਰਾਂ ਕੋਲ ਪਏ।
ਉਹ ਜਾਂ GRS ਕੋਲ ਪਏ ਆ, ਜਾਂ ਸਰਪੰਚਾਂ ਸਾਹਿਬਾਨਾਂ ਕੋਲ ਪਏ ਆ, ਜਾਂ ਪਤਾ ਨਹੀਂ ਕਿੱਥੇ, ਉਹਨਾਂ ਨੂੰ ਆਪ ਨੂੰ ਨਹੀਂ ਪਤਾ, ਜਾਂ ਗੁੰਮ ਕਰ ਲਏ। ਔਰ ਜਿਹੜੀ ਜੌਬ ਕਾਰਡ ਹੈ ਜੀ, ਜਿਹੜਾ ਜੌਬ ਕਾਰਡ ਹਰੇਕ 5 ਸਾਲ ਬਾਅਦ ਉਹ ਨਵਾਂ ਮਿਲਣਾ ਚਾਹੀਦਾ, ਜਦ ਕਿ ਬਹੁਤੇ ਥਾਵਾਂ ਤੇ ਉਹ ਨਹੀਂ ਮਿਲੇ। ਪੁਰਾਣੇ ਘਸੇ ਪਿਟੇ ਚੱਲੀ ਜਾਂਦੇ ਆ। ਤੇ ਜਿਹੜੀ ਹਾਜ਼ਰੀ ਆ ਉਹਦੇ ਵਿੱਚ ਉਹਦੇ ਸਾਰੇ ਕਾਲਮ ਭਰੇ ਹੋਣੇ ਚਾਹੀਦੇ ਆ, ਜਦ ਕਿ ਮੈਂ ਅੱਜ ਦਾਅਵੇ ਨਾਲ ਕਹਿ ਸਕਦਾ ਕਿ ਗਿਣਤੀ ਦੇ ਹੋਣਗੇ ਜਿਹੜੇ ਪੂਰੇ ਕੰਪਲੀਟ ਹੋਣਗੇ, ਨਹੀਂ ਤਾਂ ਨਾ ਉਹਨਾਂ ਵਿੱਚ GRS ਦੇ ਸਾਈਨ ਆ, ਨਾ ਉਹਨਾਂ ਦੇ ਵਿੱਚ ਕੰਮ ਦੀ ਮੰਗ ਦਾ ਵੇਰਵਾ ਪੂਰਾ ਆ, ਨਾ ਉਹਦੇ ਦਿੱਤੇ ਹੋਏ ਕੰਮ ਦਾ ਵੇਰਵਾ ਪੂਰਾ। ਬਸ ਇੱਦਾਂ ਹੀ ਗਲਤ ਮਲਤ ਲਿਖ ਕੇ ਜੋ ਹੈਗਾ ਫਾਰਮੈਲਿਟੀਆਂ ਕਹਿੰਦੇ, ਉਹ ਕਿਹੜਾ ਕੋਈ ਪੁੱਛਦਾ? ਜਦ ਕਿ ਇਹ ਬੜਾ ਹੀ ਵੱਡੀ ਗੱਲ ਹੈ। ਮੁੱਢਲੀ ਪਛਾਣ ਮਜ਼ਦੂਰ ਦੀ, ਜਿਹੜਾ ਅਨਪੜ੍ਹ ਮਜ਼ਦੂਰ ਆ, ਉਹਦੀ ਇਹ ਆ ਵੀ ਉਹਦੇ ਕੋਲ ਜੌਬ ਕਾਰਡ ਹੋਣਾ ਚਾਹੀਦਾ, ਉਹਨੂੰ ਪਤਾ ਹੋਵੇ ਮੈਂ ਕਿੰਨੇ ਦਿਨ ਕੰਮ ਕੀਤਾ, ਕਿੰਨੇ ਦਿਨ ਦਾ ਕੰਮ ਮੰਗਿਆ, ਕਿੰਨੇ ਦਿਨ ਕੰਮ ਕੀਤਾ, ਕਿੰਨੇ ਮੇਰੇ ਪੈਸੇ ਬਣਦੇ, ਕਿੰਨੇ ਆ ਗਏ, ਕਿੰਨੇ ਨਹੀਂ ਆ ਗਏ। ਉਹਦੇ ਵਿੱਚ ਸਾਰਾ ਵੇਰਵਾ ਉਹ ਉਹਦੇ ਵਿੱਚ ਨਹੀਂ ਹੈ, ਕਿਉਂਕਿ ਸਾਡਾ ਵਿਭਾਗ ਜਿਹੜੇ ਆ, ਸਾਡੇ ਜਿਹੜੇ ਨਰੇਗਾ ਦੇ ਕਰਮਚਾਰੀ ਆ, ਮੁਲਾਜ਼ਮ ਆ, ਉਹ ਉਹਨਾਂ ਵੱਲ ਧਿਆਨ ਨਹੀਂ, ਲੋੜੀਂਦਾ ਨਹੀਂ ਦੇ ਰਹੇ। ਨਾ ਉਹਨਾਂ ਨੂੰ ਕੋਈ ਉੱਪਰਲੇ ਅਫਸਰ ਪੁੱਛ ਰਹੇ, BDPO ਸਾਹਿਬਾਨ ਨਹੀਂ ਪੁੱਛ ਰਹੇ, APO ਨਹੀਂ ਪੁੱਛ ਰਹੇ, ਨਾ ADC ਸਾਹਿਬ ਪੁੱਛ ਰਹੇ ਆ। ਜਦੋਂ ਅਸੀਂ ਗੱਲ ਕਰਦੇ ਆ ਤਾਂ ਉਹ ਕਹਿੰਦੇ ਨਹੀਂ ਜੀ, ਇੱਦਾਂ ਹੀ ਚੱਲਦਾ ਜੀ ਇਹ। ਇੱਦਾਂ ਵੀ ਕਹਿੰਦੇ ਆ, ਬੇਝਿਜਕ ਕੋਈ ਕਹਿੰਦੇ ਆ, ਕਹਿੰਦੇ ਇੱਦਾਂ ਹੀ ਚੱਲਦਾ ਜੀ, ਇਹਨੂੰ ਇਹ ਕੌਣ, ਕੋਈ ਨਵਾਂ ਕੰਮ ਹੈ ਕੋਈ? ਵੀ ਜੇ ਨਵਾਂ ਕੰਮ ਹੈ ਨਹੀਂ ਤਾਂ ਭਾਈ ਇਹਨੂੰ ਫਿਰ ਜੋ ਐਜ ਪਰ ਲਾ ਉਹ ਤਾਂ ਆਪਾਂ ਕਰੀਏ, ਬਿਲਕੁਲ ਆਪਾਂ ਕਰੀਏ। ਕਿਉਂਕਿ ਮੁੱਢਲਾ ਹੱਕ ਜਿਹੜਾ ਆ ਮਨਰੇਗਾ ਮਜ਼ਦੂਰ ਦੇ ਕੋਲ, ਉਹਦਾ ਜੌਬ ਕਾਰਡ ਹੋਣਾ ਚਾਹੀਦਾ। ਉਹਦੇ ਵਿੱਚ ਜਿੰਨਾ ਉਹਨੇ ਕੰਮ ਦੀ ਮੰਗ ਕੀਤੀ ਉਹ ਦਰਜ ਹੋਵੇ ਉਹਦੇ ਵਿੱਚ, ਔਰ ਜਿੰਨਾ ਉਹਨੂੰ ਕੰਮ ਮਿਲਿਆ ਉਹ ਦਰਜ ਹੋਵੇ, ਜਿੰਨੇ ਪੈਸੇ ਉਹ ਜੋ ਵੇਰਵਾ ਹੈਗਾ ਉਹ 'ਚ GRS ਦੇ ਬਕਾਇਦਾ ਤੌਰ ਤੇ ਸਾਈਨ ਹੋਣ। ਤੇ ਜਿਹਨੇ ਉਹ ਜਾਰੀ ਕੀਤਾ, ਸਰਪੰਚ ਸਾਹਿਬ ਜਾਰੀ ਕਰ ਸਕਦੇ ਆ। ਸਰਪੰਚ ਸਾਹਿਬ ਕੋਲ ਪਾਵਰ ਆ, ਉਹ ਜਾਰੀ ਕਰ ਸਕਦੇ ਆ, ਆਪਣੀ ਸਟੈਂਪ ਲਾ ਸਕਦੇ ਆ, ਜਾਂ APO ਲਾ ਸਕਦਾ, ਸਰਪੰਚ ਸਾਹਿਬ ਕੋਲ ਹੀ ਪਾਵਰ ਆ।
ਜੇ ਸਰਪੰਚ ਸਾਹਿਬ ਕੋਲ ਪਾਵਰ ਆ, ਫਿਰ ਵੀ ਸਾਰਿਆਂ ਦੇ ਕੋਲੋਂ ਕਾਰਡ ਕਿਉਂ ਨਹੀਂ ਪੂਰੇ ਹੈ? ਕਿਉਂਕਿ ਸਰਪੰਚ ਸਾਹਿਬ ਨੂੰ ਅਸੀਂ ਵੋਟਾਂ ਨਾਲ ਚੁਣਦੇ ਹਾਂ। ਸਰਪੰਚ ਸਾਹਿਬ ਨੂੰ ਅਸੀਂ, ਸਰਪੰਚ ਸਾਹਿਬ ਜਦੋਂ ਇਲੈਕਸ਼ਨ ਹੁੰਦੀ ਆ, ਇਲੈਕਟਡ ਪਾਵਰ ਆ, ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਤਾਂ ਉਹ ਘਰ ਘਰ ਜਾਂਦੇ ਆ।
ਇਲੈਕਟਡ ਪਾਵਰ ਹੈ।
ਤਾਂ ਉਸ ਤਰੀਕੇ, ਕਿਉਂਕਿ ਸਰਪੰਚ ਦਾ ਬਹੁਤਾ ਜ਼ਿਆਦਾ ਵੱਡਾ ਨਹੀਂ ਖੇਤਰ ਹੁੰਦਾ, ਤੇ ਸਰਪੰਚ ਸਾਹਿਬਾਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹਨਾਂ ਦੇ ਜੌਬ ਕਾਰਡ ਪੂਰੇ ਕਰਾਓ ਆਪਣੇ ਪੱਧਰ ਤੇ, ਕਿਉਂਕਿ ਉਹਨਾਂ ਕੋਲ ਪਾਵਰ ਹੈ, ਉਹ ਕਰ ਸਕਦੇ, ਉਹ ਸਟੈਂਪ ਲਾ ਕੇ ਜਦੋਂ ਜਾਰੀ ਕਰ ਸਕਦੇ ਤਾਂ ਬਾਕੀ ਵੀ ਜੀਆਰਐਸ ਨੂੰ ਸੱਦਣ ਵੀ ਭਾਈ ਆਵੇ, ਅਸੀਂ ਇਹਨਾਂ ਦਾ ਕੰਪਲੀਟ ਕਰੀਏ, ਤਾਂ ਕਿ ਇਹ ਗਾਹਾਂ ਆਪਣਾ ਦਿਖਾ ਇਹਨਾਂ ਨੂੰ ਜਾਣਕਾਰੀ ਹੋ ਸਕੇ ਵੀ ਕਿੰਨਾ ਕੰਮ ਕੀਤਾ, ਕਿੰਨਾ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਤੇ ਬਹੁਤੇ ਸਰਪੰਚ ਸਾਹਿਬ ਨੂੰ ਖੁਦ ਨਹੀਂ ਪਤਾ।
ਨਹੀਂ ਪਤਾ ਨਹੀਂ ਪਤਾ ਹੋਏਗਾ।
ਤੇ ਉਹ ਅਫਸਰਾਂ ਤੇ ਡਿਪੈਂਡ ਹੈ,
ਜਿਹੜੀ ਕੰਮ ਦੀ ਤੁਸੀਂ ਕੰਮ ਦੀ ਮੰਗ ਦੀ ਗੱਲ ਤੁਸੀਂ ਕੀਤੀ ਹੈ ਕੰਮ ਦੀ ਮੰਗ ਦੀ ਗੱਲ ਹੈ, ਮੈਂ ਰੋਜ਼ਗਾਰ ਦਿਵਸ ਦੀ ਗੱਲ ਕਰ ਰਿਹਾ ਇਸ ਕਰਕੇ ਕਿਉਂਕਿ ਰੋਜ਼ਗਾਰ ਦਿਵਸ ਬਾਰੇ ਪਤਾ ਨਹੀਂ ਸੀ, ਮੈਂ ਤਾਂ ਦੱਸਿਆ।
ਜੀ,
ਹੁਣ ਕੰਮ ਦੀ ਮੰਗ, ਜੇ ਰੋਜ਼ਗਾਰ ਦਿਵਸ ਚੱਲੇ ਤਾਂ ਉਹਦੇ ਵਿੱਚ ਮੰਗ ਹੋ ਗਈ, ਫਿਰ ਤਾਂ ਝੰਜਟ ਮੁੱਕ ਗਿਆ। ਜੇ ਨਹੀਂ ਰੋਜ਼ਗਾਰ ਦਿਵਸ ਮਨਾਉਂਦੇ ਤਾਂ ਪਹਿਲਾਂ ਜਿਹੜਾ ਮਜ਼ਦੂਰ ਆ ਉਹ ਸਰਪੰਚ ਸਾਹਿਬ ਨੂੰ ਬੇਨਤੀ ਕਰੂਗਾ ਵੀ ਸਾਨੂੰ ਕੰਮ ਚਾਹੀਦਾ।
ਐਪਲੀਕੇਸ਼ਨ ਸਾਹਿਬ
ਐਪਲੀਕੇਸ਼ਨ ਲਿਖ ਕੇ ਸਹੀ ਤਰੀਕਾ ਐਪਲੀਕੇਸ਼ਨ ਲਿਖ ਕੇ ਸਰਪੰਚ ਸਾਹਿਬ ਆਪਣੀ ਸਟੈਂਪ ਲਾਉਣਗੇ, ਰਿਸੀਵ ਕਰਨਗੇ ਵੀ ਇੰਨੀ ਤਰੀਕ ਨੂੰ ਰਿਸੀਵ ਕਰ ਲਈ।
ਜੀ,
ਉਸ ਦਿਨ ਤੋਂ 15 ਦਿਨ ਦੇ ਵਿੱਚ ਵਿੱਚ ਉਹਨੂੰ ਕੰਮ ਮਿਲਣਾ ਚਾਹੀਦਾ ਜੇ ਉਹ 15 ਦਿਨ ਦੇ ਵਿੱਚ ਕੰਮ ਨਹੀਂ ਦਿੰਦੇ, ਫਿਰ ਉਹ ਬੇਰੁਜ਼ਗਾਰੀ ਭੱਤੇ ਦਾ ਹੱਕਦਾਰ ਮਜ਼ਦੂਰ ਹੋ ਜਾਂਦਾ।
ਜੀ।
ਫਿਰ ਉਹਨੂੰ ਭੱਤੇ ਦੀ ਅਰਜ਼ੀ ਲਾਉਣੀ ਚਾਹੀਦੀ ਵੀ ਮੈਂ ਕੰਮ ਮੰਗਿਆ ਸੀਗਾ ਜੀ, ਆਹ ਦੇਖੋ ਜੀ ਮੇਰੇ ਕੋਲ ਪ੍ਰੂਫ ਆ ਤੇ ਮੈਨੂੰ ਕੰਮ ਦਿੱਤਾ, ਮੈਨੂੰ ਬੇਰੁਜ਼ਗਾਰੀ ਭੱਤਾ ਦਿਓ। ਹੁਣ ਬੇਰੁਜ਼ਗਾਰੀ ਭੱਤੇ ਦੀ ਇੱਕ ਬੜੀ ਤੁਹਾਨੂੰ ਮੈਂ ਇੱਕ ਸਰਕਾਰ ਪੱਧਰੀ ਗੱਲ ਦੱਸਦਾ ਜੀ। 2-2.5 ਸਾਲ ਪਹਿਲਾਂ ਬੜਾ ਪ੍ਰਚਾਰਿਆ ਗਿਆ ਮੌਜੂਦਾ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਭਗਵੰਤ ਮਾਨ ਜੀ ਹੁਣਾਂ ਦੀ। ਉਹਨਾਂ ਨੇ ਕਿਹਾ ਵੀ ਪਿਛਲੀਆਂ ਸਰਕਾਰਾਂ ਨੇ, ਅਕਾਲੀਆਂ ਔਰ ਕਾਂਗਰਸੀ ਸਰਕਾਰਾਂ ਨੇ ਕੁਝ ਨਹੀਂ ਕੀਤਾ ਮਨਰੇਗਾ ਮਜ਼ਦੂਰਾਂ ਲਈ ਔਰ ਅਸੀਂ ਬੇਰੁਜ਼ਗਾਰੀ ਭੱਤੇ ਦਾ ਇੰਤਜ਼ਾਮ ਕਰ ਰਹੇ ਹਾਂ। ਤੇ ਅੱਜ 3 2.75 ਸਾਲ ਦਾ ਸਮਾਂ ਹੋ ਗਿਆ, ਬੇਰੁਜ਼ਗਾਰੀ ਭੱਤੇ ਦਾ ਜ਼ਮੀਨ ਤੇ ਕੋਈ ਇੰਤਜ਼ਾਮ ਨਹੀਂ, ਕੋਈ ਵਿਵਸਥਾ ਨਹੀਂ। ਸਿਰਫ ਜਿਹੜਾ ਸੀ ਉਹ ਮੀਟਿੰਗ ਕੈਬਨਿਟ ਦੀ ਕਰ ਲੈਣੀ ਕਾਫੀ ਸੀ, ਜਾਂ ਮਜ਼ਦੂਰਾਂ ਨੂੰ ਸਿਰਫ ਇਹ ਕਹਿਤਾ ਵੀ ਆ ਜੀ ਬਸ ਇੱਕ ਸੋਸ਼ਲ ਮੀਡੀਆ 'ਚ ਗੱਲ ਚੱਲ ਗਈ, ਬੇਰੁਜ਼ਗਾਰੀ ਭੱਤੇ ਦਾ ਕੋਈ ਇੰਤਜ਼ਾਮ ਨਹੀਂ।
ਜੀ।
ਠੀਕ ਹੈ ਜੀ। ਕੰਮ ਜੇ ਸਰਪੰਚ ਸਾਹਿਬ ਕੰਮ ਨਹੀਂ ਦਿੰਦੇ, ਉਹ ਕਹਿੰਦੇ ਜੀ ਮੇਰੇ ਕੋਲ ਕੰਮ ਹੈ ਨਹੀਂ ਤਾਂ ਫਿਰ ਮਜ਼ਦੂਰ ਜਿਹੜਾ ਉਹ ਏਪੀਓ ਨੂੰ ਆਪਣੀ ਅਰਜ਼ੀ ਦੇ ਸਕਦਾ, ਬੀਡੀਪੀਓ ਨੂੰ ਅਰਜ਼ੀ ਦੇ ਸਕਦਾ
ਜੀ, ਜੀ, ਬੇਰੁਜ਼ਗਾਰੀ ਭੱਤੇ ਲਈ।
ਪਹਿਲਾਂ ਉਹ ਕੰਮ ਦੀ ਮੰਗ ਕਰੂਗਾ।
ਪਹਿਲਾਂ ਕੰਮ ਦੀ ਮੰਗ।
ਜੇ 15 ਦਿਨ ਦੇ ਵਿੱਚ ਵਿੱਚ ਕੰਮ ਮਿਲੂ ਨਹੀਂ ਮਿਲੂਗਾ, ਫਿਰ ਉਹ ਐਕਟ ਕੀ ਕਹਿ ਰਿਹਾ? ਐਕਟ ਇਹ ਕਹਿ ਰਿਹਾ ਵੀ 14 ਦਿਨ ਤੋਂ ਘੱਟ ਕੰਮ ਨਹੀਂ ਦਿੱਤਾ ਜਾ ਸਕਦਾ।
ਅੱਛਾ ਜੀ।
ਇੱਥੇ ਤਾਂ ਮਜ਼ਦੂਰਾਂ ਨੂੰ ਹਫ਼ਤੇ ਦਾ ਕੰਮ ਦੇ ਕੇ ਸਾਰ ਦਿੰਦੇ।
ਜੀ।
ਐਕਟ ਤਾਂ ਉਹ ਵੀ ਕਹਿ ਰਿਹਾ। ਜੇ ਮਜ਼ਦੂਰ ਆਪਣੇ ਘਰ ਤੋਂ 5 ਕਿਲੋਮੀਟਰ ਦੂਰੀ ਤੋਂ ਵੱਧ ਕੰਮ ਤੇ ਜਾਂਦਾ, ਤਾਂ ਜਿੰਨੀ ਉਹਨੂੰ ਤਨਖਾਹ ਮਿਲਦੀ ਆ, ਅੱਜ 346 ਰੁਪਏ ਜੇ ਉਹਨੂੰ ਦਿਹਾੜੀ ਮਿਲਦੀ ਆ, ਤਾਂ ਉਹਦਾ 10ਵਾਂ ਹਿੱਸਾ ਵਾਧੂ ਲੈਣ ਦਾ ਹੱਕਦਾਰ ਮਜ਼ਦੂਰ ਹੈ ਜੇ 5 ਹਾਂ ਬਿਲਕੁਲ।
ਜੀ ਕਿਰਾਇਆ ਲਾ ਕੇ ਗਿਆ।
ਇਹਦੇ ਸੰਬੰਧ ਵਿੱਚ ਇੱਕ ਮਾਨਯੋਗ ਲੋਕਪਾਲ ਸਾਹਿਬ ਨੇ ਸਾਡੇ ਹੱਕ ਵਿੱਚ ਫੈਸਲਾ ਕੀਤਾ ਸੀ ਤੇ ਪਰ ਮੈਨੂੰ ਨਹੀਂ ਲੱਗਦਾ ਵੀ ਕਿਤੇ ਇਹ ਪੈਸੇ ਕਿਸੇ ਨੂੰ ਮਿਲੇ ਹੋਣ 10% ਵੱਧ।
ਜੀ।
ਅਸੀਂ ਬੜੀਆਂ ਗੱਲਾਂ, ਸਾਡੀਆਂ ਸਰਕਾਰਾਂ ਬੜੀਆਂ ਗੱਲਾਂ ਕਰਦੀਆਂ, ਇਹ ਨਹੀਂ ਲਾਗੂ ਹੋਇਆ ਜ਼ਮੀਨੀ ਪੱਧਰ ਤੇ ਐਕਟ ਇਹ ਲਾਗੂ ਹੈ ਨਹੀਂ।
ਇਸ ਕਰਕੇ ਮਜ਼ਦੂਰਾਂ ਨੂੰ ਜਾਗਰੂਕ ਹੋਣਾ ਪੈਣਾ, ਕਿਉਂਕਿ ਅਸੀਂ ਮਜ਼ਦੂਰਾਂ ਨੂੰ ਇਕੱਲਾ ਰੈਲੀਆਂ ਲਈ ਰੱਖ ਲਿਆ ਵੀ ਇਹਨਾਂ ਨੂੰ ਲੈ ਜਾਓ, ਚੱਲ ਜਾਓ, ਪੀਲੇ ਆ, ਬੁੜੀਆਂ ਨੇ ਚੱਲ ਜਾਣਾ, ਕੋਈ ਗੱਲ ਨਹੀਂ ਹੈ। ਪਰ ਉਹਨਾਂ ਦੀ ਜਿਹੜੀਆਂ ਮੁੱਢਲੀ ਜਿਹੜੇ ਸੰਵਿਧਾਨਕ ਹੱਕ ਆ ਨਾ ਉਹਨਾਂ ਜਿੱਥੇ ਉਹ ਕੰਮ ਕਰਦੇ ਨਾ ਉੱਥੇ ਉਹਨਾਂ ਦਾ ਕੋਈ ਰਿਕਾਰਡ ਆ।
ਜੀ,
ਅੱਛਾ, ਇੱਕ ਹੋਰ ਬੜੀ ਵੱਡੀ ਪ੍ਰੋਬਲਮ ਆ ਜਿਹੜਾ ਇਹਨਾਂ ਨੇ ਨਵੀਂ ਹਾਜ਼ਰੀ ਦਾ ਸਿਸਟਮ ਕੀਤਾ ਸਰ, ਆਨਲਾਈਨ ਹਾਜ਼ਰੀ ਦਾ।
ਜੀ,
ਉਹ ਕਹਿੰਦੇ ਜੀ ਅਸੀਂ ਭ੍ਰਿਸ਼ਟਾਚਾਰ ਨੂੰ ਰੋਕਣਾ। ਕਈਆਂ ਪਿੰਡਾਂ 'ਚ ਤਾਂ ਇਦਾਂ ਵੀ ਹੋਇਆ, ਹਾਜ਼ਰੀ ਲਵਾ ਕੇ ਘਰ ਨੂੰ ਚੱਲ ਜਾਓ, ਮੌਕੇ ਜਾ ਕੇ ਫੇਰ ਹਾਜ਼ਰੀ ਲਵਾ ਲਓ, ਘਰ ਨੂੰ ਚੱਲ ਜਾਓ, ਹਾਜ਼ਰੀ ਪੈ ਗਈ। ਇਦਾਂ ਵੀ ਹੋ ਰਿਹਾ ਜੀ, ਜਿੱਥੇ ਭ੍ਰਿਸ਼ਟਾਚਾਰ ਨੂੰ ਨੱਥ ਨਹੀਂ ਪਈ, ਭ੍ਰਿਸ਼ਟਾਚਾਰ ਉੱਥੇ ਖੜਾ।
ਜੀ।
ਅੱਗੇ ਜਿਹੜੀ ਬੇਨਤੀ ਆ ਵੀ ਮਾਸਟਰ ਰੋਲ ਜਿਹੜਾ ਆ ਉਹ 2 ਕਿਲੋਮੀਟਰ ਇੱਧਰ ਦਾ ਹੁੰਦਾ ਹੋਰ ਥਾਂ ਦਾ, ਤੇ ਕੰਮ ਹੋਰ ਪਾਸੇ ਕਰਾਇਆ ਜਾਂਦਾ।
ਜੀ, ਜੀ।
ਮਜ਼ਦੂਰ ਪਹਿਲਾਂ ਤੁਰ ਕੇ ਉੱਥੇ ਨੂੰ ਦਿਹਾੜੀ ਆਪਣੇ ਜਾ ਰਿਹਾ ਜੀ, ਪਹਿਲਾਂ ਫੋਟੋ ਕਰਾਉਣ ਜਾ ਰਿਹਾ ਜੀ, ਫਿਰ ਉੱਥੇ ਕੰਮ ਤੇ ਆ ਰਿਹਾ, ਦੂਏ ਟਾਈਮ ਫਿਰ ਉੱਥੇ ਜਾ ਰਿਹਾ ਜੀ, ਫਿਰ ਆ ਰਿਹਾ। ਮੈਂ ਇਹ ਚਾਹੁੰਦਾ ਵੀ ਇਦਾਂ ਦੀ ਵਿਵਸਥਾ ਕੀਤੀ ਜਾਵੇ ਵੀ ਜਿੱਥੇ ਕੰਮ ਆ ਉੱਥੇ ਦਾ ਮਾਸਟਰ ਹੋਵੇ।
ਬਿਲਕੁਲ।
ਹਾਂ ਚਲੋ ਕਿਤੇ ਜਿਹੜੇ ਕੋਈ ਜ਼ਰੂਰੀ ਸੇਵਾਵਾਂ ਹੈਗੀਆਂ, ਕੋਈ ਧਾਰਮਿਕ ਪ੍ਰੋਗਰਾਮ ਆ ਜਾਂ ਕੋਈ ਜ਼ਰੂਰੀ ਕੋਈ ਇਦਾਂ ਦੀ ਐਮਰਜੈਂਸੀ ਆ, ਫੇਰ ਕਰਾ ਲਓ, ਫੇਰ ਤਾਂ ਭਾਈਚਾਰਕ ਤੌਰ ਤੇ ਆਪਾਂ ਨੂੰ ਕਰਨਾ ਚਾਹੀਦਾ। ਫੇਰ ਤਾਂ ਭਾਵੇਂ ਸਫਾਈ ਦਾ ਕੰਮ ਵੀ ਜੇ ਦੇਸ਼ ਹਿੱਤ ਵਿੱਚ ਕੋਈ ਗੱਲ ਆ, ਕੋਈ ਔਕੜ ਆ, ਫੇਰ ਤਾਂ ਹੋ ਜਾਣਾ ਚਾਹੀਦਾ।
ਜੀ।
ਪਰ ਆਮ ਹਾਲਾਤਾਂ ਵਿੱਚ ਤਾਂ ਇਹਨੂੰ ਚੇਂਜ ਕਰਨਾ ਚਾਹੀਦਾ।
ਜੀ ਜੀ। ਇਹਦੇ ਵਿੱਚ ਕੀ ਨੀਅਤ ਲੱਗਦੀ ਹੈ ਜਿਹੜੀ ਫੋਟੋ ਕਿਤੇ ਹੁੰਦੀ, ਕੰਮ ਕਿਤੇ ਕਰਾਉਂਦੇ?
ਉਹਦੇ ਵਿੱਚ ਇਹ ਆ ਸਰ ਵੀ ਜਿਹੜੇ ਸਾਡੇ GRS ਆ ਜਾਂ ਗ੍ਰਾਮ ਪੰਚਾਇਤਾਂ ਆ, ਇਹਨਾਂ ਦੀ ਅਕਸਰ ਮਿਲੀ ਭੁਗਤ ਹੁੰਦੀ ਹੈ ਤੇ ਉਹ ਕੰਮ ਹੋਰ ਪਾਸੇ ਕਰਾ ਲੈਂਦੇ ਵੀ ਇੱਧਰ ਜ਼ਰੂਰੀ ਆ ਜੀ, ਇਹ ਕਰ ਲਓ, ਇੱਧਰਲਾ ਭਾਵੇਂ ਰਹਿ ਜਾਂਦਾ ਰਹਿ ਜਾਵੇ, ਜਦ ਕਿ ਮਾਸਟਰ ਉੱਥੇ ਦਾ ਹੁੰਦਾ ਤੇ ਪੈਸੇ ਉੱਥੇ ਦੇ ਹੁੰਦੇ। ਤੇ ਕੀ ਗੱਲ ਹੈ, ਜਿਹੜਾ ਜਦੋਂ ਇਹ ਐਸਟੀਮੇਟ ਬਣਾਉਂਦੇ ਆ, ਇਹ ਐਸਟੀਮੇਟ ਉਸ ਹਿਸਾਬ ਨਾਲ ਨਹੀਂ ਬਣਾ ਸਕਦੇ?
ਬਣਾ ਸਕਦੇ ਆ।
ਤਾਂ ਇਹ ਕਿਉਂ ਨਹੀਂ ਲਿਖ ਕੇ ਦੇ ਰਿਹਾ, ਕਿਉਂ ਇਹਦੀ ਕੀ ਇਹ ਕੀ ਮਤਲਬ ਇਹ ਸਰਪੰਚ ਸਾਹਿਬਾਨਾਂ ਨੂੰ ਵੀ, ਗ੍ਰਾਮ ਪੰਚਾਇਤਾਂ ਨੂੰ ਵੀ ਜਾਗਣਾ ਪੈਣਾ ਭਾਈ ਵੀ ਅਸੀਂ ਇਹ ਨਾ ਕਰੀਏ, ਕਿਉਂਕਿ ਵੋਟ ਤਾਂ ਉਹਨਾਂ ਨੇ ਲੈਣੀ ਹੈ ਨਾ ਜੀ ਮਜ਼ਦੂਰ ਦੀ। ਉਹ ਗ੍ਰਾਮ ਪੰਚਾਇਤਾਂ ਨੂੰ ਚਾਹੀਦਾ ਵੀ ਉਹਨਾਂ ਨੂੰ ਬਤਾਓ, ਆਪਣੇ ਆਪਣੇ ਲੈਵਲ ਤੇ ਉਹਨਾਂ ਨੂੰ ਕੰਮ ਕਢਾ ਕੇ ਦੇਣ। ਜੇ ਆਪਣੇ ਪਿੰਡ 'ਚ ਕੰਮ ਨਹੀਂ ਹੈਗਾ ਤਾਂ ਜੇ 5 ਕਿਲੋਮੀਟਰ ਤੋਂ ਦੂਰ ਆ ਤਾਂ ਜਿਹੜਾ ਉਹਨਾਂ ਦਾ ਵਾਧੂ ਭੱਤਾ ਆ 10%, ਉਹਦੀ ਵਿਵਸਥਾ ਕਰਵਾਉਣ,
ਬਿਲਕੁਲ, ਉਹ ਮਿਲਣਾ ਚਾਹੀਦਾ।
ਤੇ ਜੇ ਸਾਡੇ ਵਰਗਾ ਕੋਈ ਬੰਦਾ ਉੱਠ ਕੇ ਜਾ ਕੇ ਲੈਕਚਰ ਕਰਦਾ, ਮੰਨ ਲਓ ਦੱਸਦਾ ਉਹਨਾਂ ਨੂੰ ਮਜ਼ਦੂਰਾਂ ਨੂੰ ਪਿਆ ਆ, ਉੱਥੇ ਫਿਰ ਕਈ ਲੋਕਾਂ ਨੂੰ ਤਕਲੀਫ ਹੁੰਦੀ ਹੈ।
ਕੰਮ ਤੋਂ ਬਿਠਾ ਲੈ।
ਕੰਮ ਤੋਂ ਬਿਠਾਉਣ ਦੀ ਤਕਲੀਫ ਨਹੀਂ ਹੁੰਦੀ। ਉਹ ਕਹਿੰਦੇ ਵੀ ਸਾਨੂੰ ਮਜ਼ਦੂਰਾਂ ਨੇ ਹੁਣ ਸਾਡੇ ਕੋਲੋਂ 10% ਫਾਲਤੂ ਮੰਗਣਾ, ਅਸੀਂ ਕਿੱਥੋਂ ਲਈਏ? ਵੀ ਤੁਸੀਂ ਵਿਵਸਥਾ ਕਰੋ, ਤੁਸੀਂ ਗੱਲ ਕਰੋ। ਉੱਥੇ ਜਦੋਂ GRS ਨਾਲ ਗੱਲ ਕਰਦੇ, ਉਹ ਕਹਿੰਦੇ ਤੁਸੀਂ ਕਿਹੜੇ ਪੰਗੇ 'ਚ ਪੈ ਗਏ ਜੀ, ਤੁਸੀਂ ਕਾਹਨੂੰ ਇਹਨਾਂ ਦੇ ਮਗਰ ਲੱਗਦੇ? ਇਸ ਕਰਕੇ ਜਿਹੜੀਆਂ, ਕਿਉਂਕਿ ਮਜ਼ਦੂਰਾਂ ਦੇ ਵਿੱਚ ਅਗਿਆਨਤਾ, ਬਹੁਤ ਸਾਰੀਆਂ ਮਜਬੂਰੀਆਂ, ਤੇ ਜਿਹੜੇ ਜਿਹੜੇ ਪਾਵਰਫੁੱਲ ਲੋਕ ਹੈ ਮਨਰੇਗਾ ਦੇ ਵਿੱਚ, ਜਿਹੜੇ ਪਾਵਰ, ਚਾਹੇ ਉਹ ਪ੍ਰਸ਼ਾਸਨਿਕ ਅਧਿਕਾਰੀ ਆ, ਚਾਹੇ ਉਹ ਪਿੰਡਾਂ ਦੇ ਸਾਡੇ ਚੌਧਰੀ ਸਾਹਿਬਾਨ ਆ ਉਹ ਆਪਣੇ ਹਿਸਾਬ ਨਾਲ ਹੀ ਘੁਮਾਉਣਾ ਚਾਹੁੰਦੇ ਆ, ਆਪਣੇ ਹਿਸਾਬ ਨਾਲ ਘੁਮਾਉਣਾ ਚਾਹੁੰਦੇ ਆ, ਜਿਹੜੀ ਕਿ ਇੱਕ ਆਪਣੇ ਹਿਸਾਬ ਨਾਲ ਕੰਮ ਕਰਾਉਣ, ਚੰਗੀ ਗੱਲ ਆ, ਪਰ ਮਜ਼ਦੂਰਾਂ ਦੇ ਜਿੱਥੇ ਅਧਿਕਾਰਾਂ ਦੀ ਗੱਲ ਆਉਂਦੀ ਹੈ, ਸੰਵਿਧਾਨਕ ਹੱਕਾਂ ਦੀ ਗੱਲ ਆਉਂਦੀ, ਉੱਥੇ ਉੱਥੇ ਪਹਿਰਾ ਦੇਣਾ, ਫਿਰ ਕੋਈ ਇਤਰਾਜ਼ ਨਹੀਂ।
ਜੀ ਜੀ, ਜੀ ਜੀ।
ਤੇ ਜੇ ਆਪਣੇ ਮੁਤਾਬਕ ਕੰਮ ਕਰਾਉਣਾ ਤੇ ਜਦੋਂ ਉਹਨਾਂ ਦੇ ਹੱਕ ਦੀ ਗੱਲ ਆਈ ਤਾਂ ਕਹਿਣਾ ਤਾਂ ਵਿਹਲੇ ਬੈਠੇ ਰਹਿੰਦੇ, ਇਹ ਵੀ ਗੱਲ ਮਾੜੀ ਹੈ।
ਹਾਂ, ਉਹ ਬਹਾਨਾ ਲਾਉਂਦੇ ਆ।
ਉੱਥੇ ਬਹਾਨਾ ਲਾਉਂਦੇ।
ਜਿਹੜੇ ਸੰਵਿਧਾਨਕ ਅਧਿਕਾਰ ਜਿਹੜੇ ਹੋਰ ਕਿਹੜੇ ਕਿਹੜੇ ਆ? ਬਹੁਤ ਸਾਰੇ ਜਗ੍ਹਾ ਤੇ ਦੇਖਦੇ ਕੋਈ ਪਾਣੀ ਦਾ ਸਾਧਨ ਨਹੀਂ ਹੁੰਦਾ, ਕੋਈ ਛਾਂ ਦਾ ਸਾਧਨ
ਮੈਂ ਉਹੀ ਬੇਨਤੀ ਕਰ ਰਿਹਾ ਜੀ ਵੀ ਮੈਡੀਕਲ ਫਸਟ ਏਡ ਦਾ ਕੋਈ ਪ੍ਰਬੰਧ ਨਹੀਂ ਹੈ ਜਿੱਥੇ ਕੰਮ ਜਦ ਕਿ ਕਾਨੂੰਨ ਕਹਿੰਦਾ, ਨਿਯਮ
ਜਦਕਿ ਕਾਨੂੰਨ ਕਹਿੰਦਾ ਹੋਣਾ ਚਾਹੀਦਾ। ਉੱਥੇ ਫਸਟ ਏਡ ਦੀ ਕੋਈ ਕਿੱਟ ਹੋਣੀ ਚਾਹੀਦੀ ਹੈ।
ਉੱਥੇ ਹੋਣੀ ਚਾਹੀਦੀ ਹੈ ਤੇ ਔਰ ਜਿਹੜਾ ਅਗਲਾ ਜਿਹੜਾ ਆ, ਇਹਨਾਂ ਦੇ ਬੂਟ ਨਰੇਗਾ ਮਜ਼ਦੂਰਾਂ ਦੇ, ਹੁਣ ਬਰਸਾਤ ਦਾ ਮੌਸਮ ਚੱਲ ਰਿਹਾ।
ਜੀ। ਅੱਛਾ, ਉਹਨੂੰ ਬੂਟ ਮਿਲਣੇ ਚਾਹੀਦੇ।
ਬੂਟ ਮਿਲਣੇ ਚਾਹੀਦੇ, ਉਹ ਨਹੀਂ ਦੇਣੇ ਆ। ਕਹੀਆਂ, ਬੱਠਲ, ਰੰਬੇ, ਦਾਤੀਆਂ ਜੋ ਚਾਹੀਦਾ ਉਹ ਨਹੀਂ ਦੇਣਾ।
ਔਜ਼ਾਰ ਉਹਨਾਂ ਨੇ ਪ੍ਰਬੰਧ ਜੀ।
ਔਜ਼ਾਰ ਉਹ ਨਹੀਂ ਪ੍ਰਬੰਧ ਕਰਨੇ ਜੀ ਉਹਨਾਂ। 15 ਦਿਨ ਦੇ ਵਿੱਚ ਵਿੱਚ ਕੰਮ ਦੇਣਾ, ਨਹੀਂ ਤਾਂ ਫਿਰ ਬੇਰੁਜ਼ਗਾਰੀ ਭੱਤੇ ਵੱਲੋਂ ਗੱਲ ਤੁਰਨੀ ਹੈ। ਐਕਟ ਬਹੁਤ ਵਧੀਆ ਹੈ।
ਜੀ। ਮੰਨ ਲਓ ਕਈ ਵਾਰ ਇਸ ਤਰ੍ਹਾਂ ਮੰਨ ਲਓ ਘਰ ਦੇ ਵਿੱਚ ਵਿਧਵਾ ਹੈ, ਨਿੱਕੇ ਨਿੱਕੇ ਬੱਚੇ ਹੈ, ਉਹਦੀ ਮਜਬੂਰੀ ਬਣ ਗਈ ਕਿ ਮੈਂ ਨਰੇਗਾ 'ਚ ਕੰਮ ਕਰਾਂ ਤਾਂ ਮੈਂ ਬੱਚਿਆਂ ਨੂੰ ਪਾਲਣਾ ਹੈਗਾ, ਬੱਚੇ ਕੁੱਛੜ ਚੱਕਣ ਵਾਲੇ ਆ, ਉਹਦਾ ਵੀ ਕੋਈ ਸਾਧਨ ਹੈ?
ਐਕਟ ਮਜ਼ਦੂਰ ਹਿੱਤ। ਇਹਦੇ ਵਿੱਚ ਤਾਂ ਸਾਡੀ ਇੱਕ ਅਫਸਰ ਸਾਹਿਬਾਨ ਨਾਲ ਗੱਲ ਹੋ ਰਹੀ ਸੀਗੀ, ਬੜੇ ਵੱਡੇ ਅਫਸਰ ਸੀ ਨਰੇਗਾ ਦੇ, ਮੈਂ ਉਹਨਾਂ ਨੂੰ ਮਿਲਿਆ ਤਾਂ ਉਹ ਕਹਿੰਦੇ ਵੀ ਇਹਦੇ ਵਿੱਚ ਤਾਂ ਇਹ ਵੀ ਹੈਗਾ ਵੀ ਜੇਕਰ ਕੋਈ ਮਤਲਬ ਕੋਈ ਨਰੇਗਾ ਮਜ਼ਦੂਰ ਔਰਤ ਮਾਂ ਬਣਨ ਵਾਲੀ ਹੈ ਸਾਡੀ ਭੈਣ ਕੋਈ, ਜੇ ਉਹ ਘੱਟ ਕੰਮ ਕਰ ਸਕਦੀ ਹੈ, ਉਹ ਦਿਹਾੜੀ ਜਾ ਕੋਈ ਘੱਟੇ ਕੰਮ ਕਰੂਗੀ, ਬਹਿ ਜਾਊਗੀ। ਦੂਜੇ ਨੰਬਰ ਤੇ ਜੇ ਕੋਈ ਸਿਆਣਾ ਹੈਗਾ ਜਾਂ ਅੰਗਹੀਣ ਆ, ਉਹ ਜਿੰਨਾ ਕੰਮ ਕਰ ਸਕਦਾ ਉਨਾ ਕਰੂਗਾ, ਉਹ 'ਤੇ ਕੋਈ ਦਬਾਅ ਨਹੀਂ, ਦਿਹਾੜੀ ਬਰਾਬਰ ਮਿਲਣੀ ਉਹਨਾਂ ਨੂੰ। ਤੇ ਜੇ ਪੰਜ ਔਰਤਾਂ ਦੇ ਬੱਚੇ ਉੱਥੇ ਹੈਗੇ ਆ ਤਾਂ ਇੱਕ ਔਰਤ ਉਹਨਾਂ ਨੂੰ ਬੱਚਿਆਂ ਨੂੰ ਖਿਲਾਉਣ ਲਈ ਉਹਨਾਂ ਦੇ ਕੋਲ ਬੈਠੂਗੀ।
ਜੀ ਜੀ।
ਇਹ ਸਾਰਾ ਕੁਝ ਵਿੱਚ ਲਿਖਿਆ ਜੀ ਇਹ।
ਜੀ। ਤੇ ਬਹੁਤ ਜਗ੍ਹਾ ਤਾਂ ਇਹ ਦੇਖਿਆ ਵੀ ਜਿੱਥੇ ਨਹਿਰਾਂ ਤੇ ਜਾਂ ਕਿਤੇ ਕੋਈ ਦਰਖਤ ਵੀ ਨੇੜੇ ਨਹੀਂ ਹੁੰਦਾ, ਮਜ਼ਦੂਰ ਲੱਗੇ ਹੁੰਦੇ ਆ, ਪਸੀਨੋ ਪਸੀਨੀ ਹੋਏ, ਕੋਈ ਛਾਂ ਦੀ ਵਿਵਸਥਾ, ਕੋਈ ਠੰਡੇ ਪਾਣੀ ਦੀ ਵਿਵਸਥਾ?
ਉੱਥੇ ਠੰਡੇ ਪਾਣੀ ਦੀ ਵਿਵਸਥਾ ਕੋਈ ਨਹੀਂ, ਮਜ਼ਦੂਰ ਆਪਣੇ ਪੱਧਰ ਤੇ ਕਰੂਗਾ। ਉਹਨਾਂ ਨੂੰ ਜਦ ਕਿ ਪਾਣੀ ਦਾ ਪ੍ਰਬੰਧ ਵੀ ਲਿਖਿਆ ਹੈਗਾ।
ਜੀ।
ਮੈਂ ਤੁਹਾਨੂੰ ਇੱਕ ਦਿਲਚਸਪ ਗੱਲ ਦੱਸਦਾ, ਇੱਥੇ ਪਿੰਡ ਦਿਆਲਾ ਪਿੰਡ ਆ ਤਹਿਸੀਲ ਬਲਾਚੌਰ ਦਾ, ਉੱਥੇ ਇੱਕ ਸੂਏ ਤੇ ਸਾਰਾ ਕੰਮ ਚੱਲਦਾ ਸੀ। ਤੇ ਅਸੀਂ ਛੁੱਟੀ ਦੇ ਟਾਈਮ ਚਲੇ ਗਏ ਉੱਥੇ, ਸਾਨੂੰ ਕੰਮ ਸੀ, ਚਲੇ ਗਏ। ਤਾਂ ਇੱਕ ਬੀਬੀ ਨਾ, ਸਿਆਲ ਦਾ ਟਾਈਮ ਸੀ, ਸਰਦੀ ਦਾ, ਉਹ ਮਤਲਬ ਲੰਬੀ ਪਈ ਆ, ਆਰਾਮ ਕਰਦੀ ਹੈ। ਅਸੀਂ ਮੋਟਰਸਾਈਕਲ ਖੜਾ ਕੀਤਾ, ਉਹ ਬੀਬੀ ਨੂੰ ਨਹੀਂ ਪਤਾ ਲੱਗਿਆ, ਤਾਂ ਦੂਏ ਪਾਸੇ ਦੀ ਘੁੰਮ ਕੇ ਛੱਪੜ ਵਾਲੇ ਪਾਸੇ ਨੂੰ ਆ ਗਏ। ਤਾਂ ਉਹ ਜਿੱਦਾਂ ਮਤਲਬ ਤਿੰਨ ਕੁ ਕਰਮ ਤੇ ਮਤਲਬ 15-20 ਫੁੱਟ ਜ਼ਿਆਦਾ ਨਹੀਂ ਹੈ, ਉਹ ਬੀਬੀ ਸੁੱਤੀ ਪਈ ਹੈ, ਘੂਕ ਸੁੱਤੀ ਪਈ ਹੈ, ਉਹਨੂੰ ਨਹੀਂ ਪਤਾ ਕੋ ਆ ਗਿਆ। ਤੇ ਅਸੀਂ ਉੱਥੇ ਦੇਖ ਰਹੇ ਹਾਂ ਜਿਹੜਾ ਨਾਲਾ ਹੇਠਾਂ ਚੱਲ ਰਿਹਾ, ਉਹਦੇ ਨਾਲ ਇੱਕ ਛੋਟੀ ਨਾਲਾ ਹੋਰ ਜਾ ਰਿਹਾ ਪਰਲੇ ਪਾਸੇ ਨੂੰ, ਉੱਥੇ ਕਾਫੀ ਕੰਡਾ, ਤਾਂ ਉਹਦੇ ਵਿੱਚ ਇੱਕ ਸੱਪ ਬੈਠਾ ਉਹਦੇ ਵਿੱਚ, ਮਤਲਬ ਉਹ ਵੀ ਧੁੱਪ ਸੇਕ ਰਿਹਾ।
ਉਹ ਵੀ
ਅਸੀਂ ਇਹ ਨਹੀਂ ਕਹਿੰਦੇ ਵੀ ਸੱਪ ਨੇ ਉਹਨੂੰ ਲੜ ਜਾਣਾ ਸੀ, ਮੈਂ ਇਹ ਨਹੀਂ ਕਹਿੰਦਾ। ਉਹ ਸੱਪ ਆਪਣੀ ਮਸਤੀ ਵਿੱਚ ਸੀਗਾ ਤੇ ਉਹ ਮਤਲਬ ਬੀਬੀ ਉੱਧਰ ਉਹ ਸੁੱਤੀ ਪਈ ਸੀ। ਔਰ ਮੇਰੇ ਕੋਲ ਅੱਜ ਵੀ ਵੀਡੀਓ ਹੈਗੀ ਹੈ, ਮੈਂ ਉਹ ਸੱਪ ਦੀ ਵੀਡੀਓ ਲੈ ਕੇ ਉਧਰ ਵੀ ਫੋਟੋ ਖਿੱਚੀ ਤਾਂ ਉਹ ਸੱਪ ਵਿੱਚ ਆ ਰਿਹਾ, ਉਹ ਵੀ ਵਿੱਚ ਆ ਰਿਹਾ। ਇਦਾਂ ਦੇ ਹਾਲਾਤਾਂ ਦੇ ਵਿੱਚ ਕੀ ਅਸੀਂ ਮਜ਼ਦੂਰ ਨੂੰ ਸੁਰੱਖਿਅਤ ਕਹਿ ਸਕਦੇ ਹਾਂ?
ਨਹੀਂ ਸੁਰੱਖਿਆ।
ਜਿਹੜੇ ਲੋਕ ਇਹ ਕਹਿੰਦੇ ਆ ਵੀ ਮਨਰੇਗਾ ਵਾਲੇ ਕੰਮ ਨਹੀਂ ਕਰਦੇ, ਮੈਂ ਇਹ ਕਹਿੰਦਾ ਹੁੰਦਾ ਜਦੋਂ ਮੈਂ ਮੀਟਿੰਗ ਕਰਦਾ, ਮੈਂ ਕਹਿੰਦਾ ਉਹਨਾਂ ਬੀਬੀਓ ਭਾਈਓ ਵੀ ਜੇ 346 ਰੁਪਏ ਦਿਹਾੜੀ ਸਾਨੂੰ ਮਿਲਦੀ ਹੈ ਤਾਂ ਅਸੀਂ ਰੱਬ ਤਰਫੀ ਇਨਸਾਨੀ ਨਾਤੇ ਦੇਸ਼ ਦੇ ਹਿੱਤ ਵਿੱਚ, ਆਪਣੇ ਆਉਣ ਵਾਲੇ ਭਵਿੱਖ ਦੇ ਹਿੱਤ ਵਿੱਚ ਆਪਾਂ ਉਹਨਾਂ ਕੰਮ ਜ਼ਰੂਰ ਕਰੀਏ, ਉਹਨਾਂ ਆਪਾਂ ਜ਼ਰੂਰ ਕਰੀਏ, ਕਿਉਂਕਿ ਨਰੇਗਾ ਦਾ ਕੰਮ ਹੇਠੋਂ ਚੱਲਦਾ।
ਬਿਲਕੁਲ ਜ਼ਰੂਰ ਕਰੀਏ, ਬਿਲਕੁਲ
ਆਪਾਂ ਹੇਠੋਂ ਆਪਾਂ ਜੇ ਇਮਾਨਦਾਰ ਹੋਵਾਂਗੇ ਤਾਂ ਉੱਪਰ ਫਿਰ ਆਪਾਂ ਕਹਿ ਸਕਦੇ ਹਾਂ।
ਜੀ।
ਔਰ ਜੇ ਕੋਈ ਵਿਹਲਾ ਬੈਠਾ ਵੀ ਰਹਿੰਦਾ ਤਾਂ ਉਹਨੂੰ ਬੈਠਣਾ ਨਹੀਂ ਚਾਹੀਦਾ ਮੇਰੇ ਖਿਆਲ ਨਾਲ, ਉਹਨੂੰ ਆਰਾਮ ਵੀ ਕਰਨ, ਕੰਮ ਵੀ ਕਰਨ।
ਜੀ।
ਪਰ ਜਿੱਥੇ ਖਤਰਨਾਕ ਕੰਮ ਕਰਾਉਂਦੇ ਉੱਥੇ ਚਰਚਾ ਘੱਟ ਹੁੰਦੀ ਆ ਤੇ ਵਿਹਲਿਆਂ ਦੀ ਚਰਚਾ ਜ਼ਿਆਦਾ ਹੁੰਦੀ ਆ। ਇਹ ਵੀ ਤਾਂ ਇੱਕ ਮਜ਼ਦੂਰ ਵਿਰੋਧੀ ਰਵੱਈਆ ਹੈ।
ਸੁਰੱਖਿਆ ਦੀ ਗੱਲ ਕਿੰਨੀ ਕੁ ਹੈਗੀ ਆ? ਸੁਰੱਖਿਆ ਕਿੰਨੀ ਕੁ
ਸੁਰੱਖਿਆ ਬਿਲਕੁਲ ਨਹੀਂ ਹੈ, ਮਨਰੇਗਾ ਮਜ਼ਦੂਰ ਦੀ ਕੋਈ ਸੁਰੱਖਿਆ ਨਹੀਂ।
ਕਾਨੂੰਨ ਦੇ ਵਿੱਚ?
ਕਾਨੂੰਨ ਦੇ ਵਿੱਚ ਸੁਰੱਖਿਆ ਸਾਰੀ ਹੈ ਜੀ, ਕਾਨੂੰਨ ਦੇ ਵਿੱਚ ਸੁਰੱਖਿਆ ਸਾਰੀ ਹੈ। ਤੁਹਾਡੇ ਕੋਲ ਫਸਟ ਏਡ ਦਾ ਉਹਨੂੰ ਕਿਹਾ ਪ੍ਰਬੰਧ ਕਰੋ। ਔਰ ਮੈਂ ਕੋਈ ਚਿੱਠੀਆਂ ਦੇਖੀਆਂ ਜਿਨ੍ਹਾਂ ਦੇ ਵਿੱਚ ਬੀਡੀਪੀਓ ਨੇ ਜੀਆਰਐਸ ਨੂੰ ਲਿਖ ਦਿੱਤਾ ਵੀ ਤੂੰ ਪ੍ਰਬੰਧ ਕਰਨਾ ਵੀ ਇਹ ਸਾਰਾ। ਜੇ ਜੀਆਰਐਸ ਸਾਹਿਬ, ਮੈਂ ਭਾਵੇਂ ਕਿ ਮਤਲਬ ਮੈਂ ਕਈਆਂ ਦੇ ਬਹੁਤ ਖਿਲਾਫ ਹਾਂ ਕਿਉਂਕਿ ਗਲਤ ਕੰਮ ਕਰਦੇ ਆ ਬਹੁਤੇ, ਬਹੁਤਿਆਂ ਨੂੰ ਪਤਾ ਨਹੀਂ ਹੈ ਵੀ ਅਸੀਂ ਕੀ ਕਰਨਾ, ਤੇ ਉਹ ਬੀਡੀਪੀਓ ਸਾਹਿਬ ਨੂੰ ਰਿਪੋਰਟ ਕਰਨ ਵੀ ਭਾਈ ਦੱਸੋ ਵੀ ਅਸੀਂ ਕਿਹਦੇ ਨਾਲ ਕਰੀਏ।
ਹਾਂ,
ਉਹ ਈਡੀਸੀ ਸਾਹਿਬ ਨੂੰ ਕਰਨ, ਉਹ ਸਰਕਾਰ ਨੂੰ ਕਰਨ, ਉੱਥੇ ਕਿਉਂ ਚੁੱਪ ਬੈਠੇ ਆ?
ਬਿਲਕੁਲ।
ਮਜ਼ਦੂਰ ਦੀ ਸੁਰੱਖਿਆ ਦਾ ਜਿੱਥੇ ਸਵਾਲ ਆ ਉੱਥੇ ਫਸਟ ਏਡ ਹੋਣੀ ਚਾਹੀਦੀ, ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ। ਉਹਨਾਂ ਦੇ ਦਸਤਾਨੇ ਬੂਟ ਅੱਜ ਤੱਕ ਨਹੀਂ ਮਿਲੇ ਉਹਨਾਂ ਨੂੰ, ਉਹਨਾਂ ਦੇ ਔਜ਼ਾਰ ਨਹੀਂ ਮਿਲੇ ਉਹਨਾਂ ਨੂੰ। ਤੇ ਜੇ ਘਟਨਾ ਵਾਪਰ ਜਾਂਦੀ ਹੈ, ਜੇ ਡੈਥ ਕੇਸ ਵਿੱਚ ਉਹ ਕਹਿੰਦੇ ਜੀ 25,000 ਰੁਪਏ ਨੂੰ ਆਰਥਿਕ ਸਹਾਇਤਾ ਮਿਲ ਸਕਦੀ ਹੈ ਡੈਥ ਕੇਸ ਵਿੱਚ।
ਮੰਨ ਲਓ ਘਟਨਾ ਵਾਪਰ ਜਾਂਦੀ, ਡੈਥ ਕੇਸ 'ਚ।
ਮਤਲਬ ਉਹ ਤਾਂ ਪੁਰਾਣਾ ਅੰਕੜਾ ਜੀ, ਹੁਣ ਮਤਲਬ ਬਦਲਣੀ ਚਾਹੀਦੀ ਸੀਗੀ। ਮੈਂ ਇਸੇ ਕਰਕੇ ਸਾਡੀ ਕੀ ਕੋਸ਼ਿਸ਼ ਆ ਵੀ ਇਹ ਮਨਰੇਗਾ ਮਜ਼ਦੂਰ ਜੇ ਰਜਿਸਟਰਡ ਹੋਣਗੇ ਭਲਾਈ ਬੋਰਡ ਵਿੱਚ, ਉਸਾਰੀ ਕਿਰਤੀ ਭਲਾਈ ਬੋਰਡ ਵਿੱਚ, ਤਾਂ ਜੇ ਮੌਤ ਹੁੰਦੀ ਤਾਂ 4 ਲੱਖ ਰੁਪਏ ਮਿਲ ਜਾਊ। ਠੀਕ ਹੈ ਜੀ, ਪਰਿਵਾਰ ਨੂੰ ਵੀ ਹੋਰ ਸਹੂਲਤਾਂ ਮਿਲ ਜਾਣਗੀਆਂ।
ਹੁਣ ਇਹਦੇ ਨਾਲ ਜੋੜ ਲਈਏ ਆਪਾਂ ਜਿਹੜਾ ਮਜ਼ਦੂਰ ਐਕਟ ਹੈਗਾ ਆ, ਜਿਹੜਾ ਨਰੇਗਾ ਵਰਕਰ ਹੈ, ਉਹ ਮਜ਼ਦੂਰ ਐਕਟ ਦਾ ਕਿਵੇਂ ਕਿਵੇਂ ਲਾਹਾ ਲੈ ਸਕਦਾ?
ਜੀ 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 ਮਜ਼ਦੂਰ ਜਿਹੜਾ ਆ ਨਰੇਗਾ ਮਜ਼ਦੂਰ, ਸਾਰੇ ਨਰੇਗਾ ਮਜ਼ਦੂਰ ਮੇਰੇ ਖਿਆਲ ਨਾਲ ਲਾਭ ਲੈ ਸਕਦੇ ਆ, ਕਿਉਂਕਿ ਜਿਹੜੀ ਬੀਬੀ ਅੱਜ ਕੰਮ ਤੇ ਆ ਰਹੀ ਆ 50-60 ਸਾਲ ਦੀ ਜਾਂ ਵੱਧ ਦੀ, ਜਾਂ ਬਜ਼ੁਰਗ ਸਾਡਾ ਭਰਾ ਕੋ ਆ ਰਿਹਾ, ਤਾਂ ਉਹਨਾਂ ਦੇ ਬੱਚੇ ਕੋਈ ਅਫਸਰ ਤਾਂ ਨਹੀਂ ਲੱਗੇ ਹੋਣਗੇ, ਉਹ ਜਾਂ ਰਾਜ ਮਿਸਤਰੀ ਹੋਣਗੇ, ਪੇਂਟਰ ਹੋਣਗੇ, ਪਲੰਬਰ ਹੋਣਗੇ, ਕਾਰਪੈਂਟਰ ਹੋਣਗੇ।
ਨਹੀਂ।
ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ ਹੁੰਦਾ ਵੀ 58 ਸਾਲ ਤੋਂ ਜਿਹਦੀ ਬੀਬੀ ਦੀ ਜਾਂ ਸਾਡੇ ਬਜ਼ੁਰਗ ਦੀ ਭਰਾ ਦੀ ਉਮਰ ਵੱਧ ਆ, ਉਹ ਆਪਣੇ ਬੱਚਿਆਂ ਨੂੰ ਰਜਿਸਟਰ ਕਰਾਓ, ਲੇਬਰ ਕਾਰਡ ਬਣਾਓ, ਬਤੌਰ ਮਾਂ-ਬਾਪ ਆਪਣਾ ਵਿੱਚ ਨਾਮ ਦਰਜ ਕਰਾਓ, ਤਾਂ ਕਿ ਸਹੂਲਤਾਂ ਤੁਹਾਨੂੰ ਵੀ ਮਿਲਣ। ਜਿਹੜੀ ਭਲਾਈ ਮਿਲੇ ਉਹ ਸਹੂਲਤ ਤੁਹਾਨੂੰ ਮਿਲੇ। ਤੁਹਾਨੂੰ ਕੰਨਾਂ ਦੀ ਮਸ਼ੀਨ ਦੀ ਲੋੜ ਆ ਉਹ ਮਿਲ ਜਾਵੇ, ਤੁਹਾਨੂੰ ਦੰਦ ਦੀ ਲੋੜ ਆ ਉਹ ਮਿਲ ਜਾਵੇ, ਤੁਸੀਂ ਬਿਮਾਰ ਹੋਣੇ ਜਾਂ ਵਿੱਚ ਜਿਹੜੀਆਂ ਸਕੀਮਾਂ ਦੱਸੀਆਂ ਮਿਲ ਸਕਦੀਆਂ। ਸਕੀਮਾਂ ਬਹੁਤ ਇਹਦੇ ਵਿੱਚ, ਭਲਾਈ ਸਕੀਮਾਂ ਬਹੁਤ ਆ। ਤੇ ਜੇ ਕੋਈ ਬੀਬੀ ਉਹਦੇ ਵਿੱਚ ਦੇਖੋ ਮੌਤ ਹੋ ਜਾਣਾ ਇਹ ਤਾਂ ਕੁਦਰਤੀ ਹੈ, ਉਹਨੂੰ ਆਪਾਂ ਨਹੀਂ ਕੁਝ ਵੀ ਕਰ ਸਕਦੇ, ਪਰ ਜਿਹਦਾ ਲੇਬਰ ਕਾਰਡ ਬਣਿਆ ਹੋਊਗਾ, ਰਜਿਸਟਰਡ ਜਿਹੜਾ ਹੋਇਆ ਹੋਊਗਾ, ਉਹਨੂੰ ਵੱਡੀ ਸਹੂਲਤ ਮਿਲ ਜਾਂਦੀ ਹੈ। ਉਹਦੇ ਬੱਚਿਆਂ ਦਾ ਬਣ ਜਾਂਦਾ, ਉਹਦੇ ਬੱਚਿਆਂ ਲਈ ਵੱਖਰਾ ਵਜ਼ੀਫਾ ਆ, ਸ਼ਗਨ ਸਕੀਮਾਂ, ਸਾਰਾ ਕੁਝ ਉਹਦੇ ਵਿੱਚ ਹੈਗਾ। ਉਹ ਮਜ਼ਦੂਰਾਂ ਨੂੰ ਸਾਰੀਆਂ ਉਹ ਨਰੇਗਾ ਵਾਲਿਆਂ ਨੂੰ ਮਿਲ ਸਕਦੀਆਂ। ਜਿਹੜੇ ਬਜ਼ੁਰਗ 58 ਸਾਲ ਤੋਂ ਵੱਧ ਉਮਰ ਦੇ ਆ, ਉਹ ਮਤਲਬ ਉਹ ਆਪਣੇ 58 ਸਾਲ ਤੋਂ ਜਿਹੜੇ ਵੱਧ ਉਮਰ ਦੇ ਆ, ਉਹ ਆਪਣੇ ਬੱਚਿਆਂ ਦੇ ਨਾਲ ਲੇਬਰ ਕਾਰਡ ਬਣਾਉਣ, ਉਹ 'ਚ ਆਪਣਾ ਨਾਮ ਪਾਉਣ।
ਜੀ।
ਜਿਹੜੇ 58 ਸਾਲ ਤੋਂ ਘੱਟ ਆ ਉਹ ਸਿੱਧੇ ਬਣਾਉਣ, ਤਾਂ ਕਿ ਲਾਭ ਸਾਰਿਆਂ ਨੂੰ ਮਿਲ ਸਕੇ।
ਇਸੇ ਕਰਕੇ ਜਿਹੜਾ ਅਸੀਂ ਆਹ ਚਿੱਠੀ ਮੈਂ ਤੁਹਾਨੂੰ ਦੱਸ ਰਿਹਾ ਜੀ, ਤੁਹਾਨੂੰ ਪਹਿਲਾਂ ਵੀ ਦੱਸੀ ਸੀ ਮੈਂ।
ਬਿਲਕੁਲ।
ਤੇ ਇਹ ਚਿੱਠੀ ਇਸੇ ਕਰਕੇ ਕਢਾਈ ਸੀਗੀ 16/4/2025 ਨੂੰ।
ਬਿਲਕੁਲ।
ਇਹ ਸਾਰੇ ਦਫ਼ਤਰਾਂ 'ਚ, ਬੀਡੀਪੀਓ ਦਫ਼ਤਰਾਂ 'ਚ ਘੁੰਮ ਰਹੀ ਆ। ਪਰ ਇਹਦੇ ਉੱਤੇ ਅਮਲ ਨਹੀਂ ਹੋਇਆ। ਜੇ ਅਮਲ ਹੋ ਜਾਵੇ ਤਾਂ ਸਾਨੂੰ ਇੰਨੀ ਕਲਪਨਾ ਨਾ ਪਵੇ। ਸਾਡਾ ਬੜਾ ਦਰਦ ਆ, ਅਸੀਂ ਸਮਾਜ ਵੱਲ ਜਦੋਂ ਦੇਖਦੇ ਹਾਂ ਤਾਂ ਸਾਡਾ ਮਨ ਪਸੀਜਿਆ ਜਾਂਦਾ ਸਾਰਾ। ਪਰ ਜਿਹੜੇ ਸਾਡੀ ਅਫਸਰਸ਼ਾਹੀ ਆ ਜਾਂ ਸਾਡੇ ਲੀਡਰ ਸਾਹਿਬਾਨ ਆ, ਉਹ ਸਾਡਾ ਸਹਿਯੋਗ ਨਹੀਂ ਕਰਦੇ, ਉਹ ਉਲਟਾ ਪ੍ਰਚਾਰ ਕਰਦੇ ਸਾਡੇ ਖਿਲਾਫ।
ਉਹ ਸਿਰਫ ਵੋਟ ਤੱਕ ਸੀਮਿਤ ਹੈ।
ਵੋਟਾਂ ਲੈਣ ਜੀ ਸਦਕੇ, ਜੇ ਚੰਗੇ ਕੰਮ ਕਰੂਗੇ ਵੋਟਾਂ ਤਾਂ ਮਿਲ ਜਾਣਗੀਆਂ। ਠੀਕ ਹੈ ਜੀ।
ਇਹਦੇ ਨਾਲ ਤਾਂ ਵੋਟਾਂ ਹੋਰ ਜ਼ਿਆਦਾ
ਇਹਨਾਂ ਤੇ ਜੁੜਨਗੀਆਂ ਹੁਣ, ਜੇ ਸਹੀ ਕਰਨਗੇ।
ਬਿਲਕੁਲ।
ਪਰ ਹੁਣ ਇੱਛਾ ਸ਼ਕਤੀ ਉਹ ਬਣਾਉਣੀ ਪੈਣੀ ਹੈ, ਇੱਛਾ ਸ਼ਕਤੀ ਕਾਇਮ ਕਰਨੀ ਪੈਣੀ ਵੀ ਅਸੀਂ ਲੋਕਾਂ ਦਾ ਭਲਾ ਕਰਨਾ, ਕਿਉਂਕਿ ਅਸੀਂ ਸਾਰੇ ਲੋਕ ਪੰਜਾਬ ਦੇ ਜਿੱਥੇ ਤੱਕ ਅਸੀਂ ਦੇਖਦੇ ਹਾਂ ਵੀ ਕੋਈ ਗੁਰਦੁਆਰਾ ਸਾਹਿਬਾਨ 'ਚ ਜਾਂਦਾ, ਗੁਰਦੁਆਰਾ ਸਾਹਿਬ ਜਾਂਦਾ, ਕੋਈ ਕਿਤੇ ਜਾਂਦਾ, ਕੋਈ ਕਿਸੇ ਧਰਮ ਸਥਾਨ ਜਾਂਦਾ, ਸਾਰਿਆਂ ਦੀ ਆਪੋ ਆਪਣੀ ਆਸਥਾ ਹੈ। ਮੇਰੇ ਖਿਆਲ ਦੇ ਨਾਲ ਆਸਥਾ ਇਹ ਹੋਣੀ ਚਾਹੀਦੀ ਵੀ ਅਸੀਂ ਲੋਕਾਂ ਦਾ ਭਲਾ ਕਰਨਾ।
ਬਿਲਕੁਲ।
ਅਗਲਾ ਜਨਮ ਵਾਲੀ ਜਿਹੜੀ ਗੱਲ ਹੈ ਨਾ, ਸਵਰਗਾਂ 'ਚ ਕਈ ਸਾਡੇ ਭੇਜਦੇ ਆ, ਸਾਡੇ ਡੇਰੇਦਾਰ ਭੇਜਦੇ ਆ, ਕਈ ਕੁਝ ਕਰਦੇ ਆ। ਜਿਹੜੀ ਉਹਨਾਂ ਨਾਲ ਜੁੜੇ ਲੋਕ ਆ ਜਾਂ ਉਹਨਾਂ ਨਾਲ ਜੁੜੀ ਸੰਗਤ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਆਪਾਂ, ਤੁਸੀਂ ਅਗਲਾ ਜਨਮ ਤੁਹਾਡਾ ਆਪੇ ਸਫਲਾ ਹੋ ਜਾਣਾ ਜੇ ਤੁਸੀਂ ਆਹ ਜਨਮ ਸਹੀ ਕਰ ਗਏ। ਲੋਕਾਂ ਦਾ ਵੀ ਕਰ ਲਓ, ਆਂਢ ਗੁਆਂਢ ਦਾ ਵੀ ਕਰ ਲਓ, ਆਪਣੇ ਦਾ ਵੀ ਕਰ ਲਓ।
ਬਿਲਕੁਲ।
ਕਿਸੇ ਨੂੰ ਰਾਹੇ ਪਾ ਦਿਓ, ਕਿਸੇ ਗਰੀਬ ਨੂੰ ਸਾਹ ਸੌਖਾ ਹੋ ਜਾਵੇ।
ਬਿਲਕੁਲ। ਜਾਂ ਉਹਨਾਂ ਦੇ ਕੋਲ ਆਏ ਲੀਡਰਾਂ ਨੂੰ ਕਹਿ ਦਿਓ ਕਰੋ ਲਾਗੂ।
ਬਿਲਕੁਲ, ਬਿਲਕੁਲ।
ਤੇ ਬਹੁਤ ਲੋਕਾਂ ਦਾ ਭਲਾ ਹੋ ਸਕਦਾ।
ਜੀ, ਜੀ, ਜੀ।
ਤੇ ਭਾਰਤੀ ਜੀ, ਆਖਰ ਤੇ ਕੀ ਕਹਿਣਾ ਚਾਹੋਗੇ, ਸਮਾਜ ਨੂੰ ਕੀ ਅਪੀਲ ਕਰਨਾ ਚਾਹੋਗੇ? ਇੱਕ ਤਾਂ ਅਵੇਅਰ ਹੋਣ ਦੀ ਲੋੜ ਹੈਗੀ ਆ, ਉਸ ਤੋਂ ਬਾਅਦ ਇਸ ਰਸਤੇ ਤੇ ਚੱਲਣ ਦੀ ਲੋੜ ਹੈ, ਐਪਲੀਕੇਸ਼ਨ ਲਿਖ ਕੇ ਦੇਣੀ ਪਏਗੀ। ਆਖਰ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹ ਬੇਨਤੀ ਕਰਨੀ ਚਾਹੁੰਦਾ ਪਹਿਲਾਂ ਤਾਂ ਆਪਣੇ ਪੜ੍ਹੇ ਲਿਖੇ ਸਮਾਜ ਨੂੰ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਬੜੇ ਦੁਖੀ ਹੋ ਕੇ ਕਿਹਾ ਸੀ ਕਿ ਸਾਨੂੰ ਸਾਡੇ ਪੜ੍ਹੇ ਲਿਖੇ ਵਰਗ ਨੇ ਸਮੇਂ ਨੂੰ ਧੋਖਾ ਦਿੱਤਾ। ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਉਹਨਾਂ ਨੇ ਕਹੀ ਸੀ ਗੱਲ ਵੀ ਮੈਨੂੰ ਪੜ੍ਹੇ ਲਿਖੇ ਲੋਕਾਂ ਨੇ ਧੋਖਾ ਦਿੱਤਾ। ਮੈਂ ਇਹ ਸਮਝਦਾ ਕਿ ਅੱਜ ਜਿੰਨਾ ਕੁ ਅਸੀਂ ਪੜ੍ਹੇ ਹਾਂ, ਜਿੰਨੀ ਕੁ ਸਾਨੂੰ ਯੋਗਤਾ ਮਿਲੀ ਹੈ, ਜਿੰਨੀ ਕੁ ਅਸੀਂ ਗੱਲਬਾਤ ਕਰ ਸਕਦੇ ਹਾਂ, ਜਿੰਨਾ ਯੋਗਦਾਨ ਪਾ ਸਕਦੇ ਹਾਂ, ਚਾਹੇ ਸਮੇਂ ਦਾ ਪਾਈਏ, ਚਾਹੇ ਪੈਸੇ ਦਾ ਪਾਈਏ, ਜਿੰਨਾ ਪਾ ਸਕਦੇ ਹਾਂ, ਆਪਾਂ ਲੋਕਾਂ ਨੂੰ ਜਾਗਰੂਕ ਕਰੀਏ। ਜਾਗਰੂਕ ਕਰੀਏ, ਜਿੱਦਾਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਸੀ, ਜਿਹੜੀਆਂ ਸਾਨੂੰ ਅਲਾਮਤਾਂ ਚਿੰਬੜੀਆਂ ਸਾਡੇ ਸਮਾਜ ਨੂੰ, ਉਹਨੂੰ ਦੂਰ ਕਰੀਏ। ਸਾਡਾ ਜਿਹੜਾ ਪੜ੍ਹਿਆ ਲਿਖਿਆ ਵਰਗ ਆ, ਉਹ ਅੱਗੇ ਆਵੇ, ਸਾਡੇ ਮੁਲਾਜ਼ਮ ਸਾਥੀ ਅੱਗੇ ਆਉਣ, ਸਾਡੇ ਅਫਸਰ ਸਾਹਿਬਾਨ ਬਹੁਤ ਆਉਣਗੇ, ਜਿਹੜੇ ਸਾਡੇ ਲੀਡਰ ਆ, ਸਾਡੇ ਰਾਜਨੀਤਿਕ ਨੇਤਾ ਜਿਹੜੇ ਆ, ਬੜੇ ਬੜੇ ਲੈਕਚਰ ਕਰਦੇ ਆ, ਉਹਨਾਂ ਨੂੰ ਵੀ ਚਾਹੀਦਾ ਉਹ ਵੀ ਅੱਗੇ ਆਉਣ। ਭਲਾਈ ਸਕੀਮਾਂ ਦਵਾ ਕੇ ਲੋਕਾਂ ਦਾ ਮੁੱਢ ਬੰਨ੍ਹਣ, ਲੋਕ ਜੁੜਨਗੇ ਵੀ, ਕ੍ਰਾਂਤੀ ਵੀ ਆਊਗੀ, ਅੱਗੇ ਵੀ ਵਧਾਂਗੇ, ਕਿਉਂਕਿ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਵੀ ਇਹ ਕੰਮ ਹੋ ਰਿਹਾ, ਇਹਨਾਂ ਦਾ ਵੋਟ ਬੈਂਕ ਵੀ ਵਧੂਗਾ।
ਬਿਲਕੁਲ ਜੀ, ਵੋਟ ਬੈਂਕ ਵੀ ਵਧੇਗਾ, ਪਰ ਵੋਟ ਜਿਹੜੀ ਹੈ ਉਹ ਅੱਜ ਦਾ ਸਮਾਂ ਇਦਾਂ ਦਾ ਆ ਗਿਆ ਕਿ ਅਸੀਂ ਵੋਟਾਂ ਦੇ ਨੇੜੇ ਜਾ ਕੇ ਸ਼ਰਾਬ ਨਾ ਖਰੀਦ ਲਾਂਗੇ, ਕਿਸੇ ਨੂੰ ਚਾਰ ਛਿੱਲੜ ਦੇ ਕੇ ਖਰੀਦ ਲਾਂਗੇ ਜਾਂ ਕੋਈ ਹੋਰ ਲਾਲਚ ਦੇ ਕੇ ਖਰੀਦ ਲਾਂਗੇ। ਇਹ ਕਿੰਨਾ ਚਿਰ ਚੱਲੇਗਾ? ਅਗਰ ਤੁਸੀਂ ਇਹ ਭਲਾਈ ਸਕੀਮਾਂ ਲੋਕਾਂ ਤੱਕ ਲੈ ਕੇ ਜਾਂਦੇ ਹੋ, ਤੁਹਾਡੇ ਕੋਲ 5 ਸਾਲ ਦਾ ਸਮਾਂ ਹੁੰਦਾ, ਤੁਹਾਡੀ ਜੌਬ ਵੀ ਇਹੀ ਤੇ ਡਿਊਟੀ ਵੀ ਇਹੀ। ਅਗਰ ਤੁਸੀਂ ਲੋਕਾਂ ਨੂੰ ਭਲਾਈ ਸਕੀਮਾਂ ਦੱਸਣ ਦੇ ਵਿੱਚ, ਲੋਕਾਂ ਨੂੰ ਭਲਾਈ ਸਕੀਮਾਂ ਦਿਵਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ, ਤੁਸੀਂ ਲੋਕਾਂ ਤੱਕ ਹੱਥ ਜੋੜ ਕੇ ਤੁਹਾਨੂੰ ਜਾਣ ਦੀ ਲੋੜ ਨਹੀਂ ਪਏਗੀ, ਜਿਵੇਂ ਭਾਰਤੀ ਸਾਹਿਬ ਹੁਣਾਂ ਨੇ ਵੀ ਕਿਹਾ। ਤੇ ਪਰ ਹੁੰਦਾ ਕੀ ਹੈ, ਅਸੀਂ ਲੀਡਰਾਂ ਨੂੰ ਸਿਰਫ ਭੋਗਾਂ ਤੇ ਸੱਦਦੇ ਹਾਂ, ਵਿਆਹਾਂ ਸਮਾਗਮਾਂ ਤੇ ਸੱਦਦੇ ਹਾਂ, ਫੋਟੋ ਖਿੱਚ ਕੇ ਸੈਲਫੀ ਲਾ ਲਈ ਫੇਸਬੁੱਕ ਤੇ ਜਾਂ ਲਾ ਲਈ ਅਸੀਂ ਬਰਾਂਡੇ ਦੇ ਵਿੱਚ, ਇੱਥੋਂ ਤੱਕ ਲੀਡਰਾਂ ਤੱਕ ਸੀਮਿਤ ਹੈਗੇ ਹਾਂ। ਜਾਂ ਲੀਡਰ ਵੀ ਕਿਸੇ ਗੁਰੂ ਘਰ ਦੇ ਵਿੱਚ ਜਾਂਦਾ, ਗੁਰੂ ਘਰ ਦੇ ਮੁਖੀ ਨੂੰ ਕਹਿ ਦਿੰਦਾ, ਐਤਕੀ ਸਾਡਾ ਖਿਆਲ ਰੱਖੋ, ਅਸੀਂ ਤੁਹਾਡਾ ਖਿਆਲ ਰੱਖਾਂਗੇ, ਇੱਥੇ ਤੱਕ ਹੀ ਸੀਮਿਤ ਹੈ। ਆਓ, ਜੇਕਰ ਧਾਰਮਿਕ ਸ਼ਖਸੀਅਤਾਂ ਨੇ ਆਪਣੀ ਸੰਗਤ ਦਾ ਖਿਆਲ ਰੱਖਣਾ, ਲੀਡਰਾਂ ਨੇ ਆਪਣੀ ਪਰਜਾ ਦਾ ਖਿਆਲ ਰੱਖਣਾ, ਮੇਰੇ ਹਿਸਾਬ ਦੇ ਨਾਲ ਅਗਰ ਇਹ ਜਿਹੜੀਆਂ ਭਲਾਈ ਸਕੀਮਾਂ ਲੋਕਾਂ ਤੱਕ ਭਲੇ ਦੇ ਕੰਮ ਹੋ ਜਾਣ ਤੇ ਲੋਕਾਂ ਦੀ ਆਰਥਿਕ ਮੁਕਤੀ, ਲੋਕਾਂ ਦਾ ਜਿਹੜਾ ਵਿਕਾਸ ਹੋਏਗਾ, ਲੋਕਾਂ ਦੇ ਘਰਾਂ ਦੇ ਵਿੱਚ ਸੁਰੱਗੀ ਆਏਗੀ ਤੇ ਲੋਕ ਆਪਣੇ ਆਪ ਤੁਹਾਡੇ ਨਾਲ ਧਾਰਮਿਕ ਸ਼ਖਸੀਅਤਾਂ ਨਾਲ ਵੀ ਜੁੜਨਗੇ ਤੇ ਲੋਕ ਰਾਜਨੀਤਿਕ ਲੀਡਰਾਂ ਦੇ ਨਾਲ ਵੀ ਜੁੜਨਗੇ, ਬਿਨਾਂ ਲਾਲਚ ਦੇ ਵੀ ਲੋਕ ਵੋਟ ਪਾਉਣਗੇ। ਤੇ ਆਸ ਹੈ ਅੱਜ ਦੀ ਜਿਹੜੀ ਇੰਟਰਵਿਊ ਸੀ, ਅੱਜ ਦੇ ਜਿਹੜੇ ਵਿਚਾਰ ਸੀ, ਤੁਹਾਡੇ ਲਈ ਕਾਰਗਰ ਸਾਬਤ ਹੋਣਗੇ। ਭਾਰਤੀ ਜੀ, ਤੁਸੀਂ ਬਹੁਤ ਬਰੀਕੀ ਨਾਲ ਜਾਣਕਾਰੀ ਦਿੱਤੀ, ਤੁਹਾਡਾ ਵੀ ਬਹੁਤ ਧੰਨਵਾਦ ਜੀ। ਜੈ ਭੀਮ ਜੀ।
ਜੈ ਭਾਰਤ।
ਜੈ ਭਾਰਤ।